Khed Sansar ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਖੇਡਾਂ ਦੀ ਦੁਨੀਆ ਵਿੱਚ ਬਹੁਤ ਸਾਰੀਆਂ ਖੇਡਾਂ ਨੇ ਅਤੇ ਇਹਨਾਂ ਖੇਡਾਂ ਵਿੱਚੋਂ ਕੁਝ ਖੇਡਾਂ ਅਜਿਹੀਆਂ ਨੇ ਜੋ ਸਵੈ ਰੱਖਿਆ ਦੀ ਸ਼੍ਰੇਣੀ ਵਿੱਚ ਆਉਂਦੀਆਂ ਨੇ ਜਾਂ ਫਿਰ ਮਾਰਸ਼ਲ ਆਰਟਸ ਦੀ ਸ਼੍ਰੇਣੀ ਵਿੱਚ ਆਉਂਦੀਆਂ ਮੰਨੀਆਂ ਜਾਂਦੀਆਂ ਨੇ। ਉਹਨਾਂ ਵਿੱਚ ਹੀ ਸ਼ਾਮਲ ਨੇ ਜੂਡੋ, ਕਰਾਟੇ ਅਤੇ ਤਾਈਕਵਾਂਡੋ। ਇਹਨਾਂ ਵਿੱਚੋਂ ਅੱਜ ਖਾਸ ਤੌਰ ਤੇ ਧਿਆਨ ਕੇਂਦਰਿਤ ਕਰ ਰਹੇ ਹਾਂ ਤਾਈਕਵਾਂਡੋ ਦੀ ਖੇਡ ਉੱਤੇ। ਇਸ ਖੇਡ ਬਾਰੇ ਗੱਲ ਕਰਾਂਗੇ ਤੇ ਇਸ ਖੇਡ ਨਾਲ ਸੰਬੰਧਿਤ ਤਫਸੀਲੀ ਜਾਣਕਾਰੀ ਹਾਸਲ ਕਰਾਂਗੇ ਇੱਕ ਮਾਹਿਰ ਸ਼ਖਸੀਅਤ ਕੋਲੋਂ। ਉਹਨਾਂ ਦਾ ਨਾਮ ਹੈ ਪਵਨ ਚੋਲੀ ਜੀ, ਜੋ ਕਿ ਤਾਈਕਵਾਂਡੋ ਦੇ ਕੋਚ ਨੇ ਅਤੇ ਕੌਮੀ ਪੱਧਰ ਤੱਕ ਉਹਨਾਂ ਦਾ ਨਾਂ ਇਸ ਖੇਡ ਦੇ ਨਾਲ ਜੁੜਦਾ ਹੈ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਨਮਸਕਾਰ ਜੀ।
ਸੋ ਇਸ ਖੇਡ ਬਾਰੇ ਵੀ ਗੱਲ ਕਰਾਂਗੇ, ਤਾਈਕਵਾਂਡੋ ਬਾਰੇ ਤਫਸੀਲ ਵਿੱਚ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡੇ ਬਾਰੇ ਥੋੜ੍ਹਾ ਜਿਹਾ ਜਾਣਾਂਗੇ ਕਿ ਤੁਸੀਂ ਕਿਹੜੇ ਇਲਾਕੇ ਨਾਲ ਸੰਬੰਧ ਰੱਖਦੇ ਹੋ।
ਠੀਕ ਹੈ, ਮੇਰਾ ਨਾਮ ਪਵਨ ਚੋਲੀ ਹੈ, ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਤੇ ਇੱਕ ਛੋਟੇ ਪਰਿਵਾਰ ਤੋਂ ਇੱਕ ਸੰਬੰਧਿਤ ਹੈ, ਮੈਂ ਨਾਲ ਫੈਮਿਲੀ ਦੇ ਨਾਲ ਸੰਬੰਧਿਤ ਹਾਂ ਮੈਂ।
ਜੀ। ਜੀ, ਤੇ ਇਹ ਜਿਹੜੀ ਖੇਡ ਹੈ ਤਾਈਕਵਾਂਡੋ ਦੀ ਖੇਡ, ਇਹਦੇ ਬਾਰੇ ਆਪਾਂ ਤਫਸੀਲ ਵਿੱਚ ਗੱਲ ਕਰਾਂਗੇ। ਪਹਿਲਾਂ ਇਹ ਜਾਣਾਂਗੇ ਕਿ ਤੁਸੀਂ ਇਸ ਖੇਡ ਨਾਲ ਕਦੋਂ ਜੁੜੇ, ਕਿਵੇਂ ਜੁੜੇ, ਤੁਹਾਡਾ ਝੁਕਾਅ ਇਸ ਖੇਡ ਵੱਲ ਕਿਵੇਂ ਹੋਇਆ?
ਸਟਾਰਟਿੰਗ ਦੇ ਵਿੱਚ ਮੈਂ ਬੜਾ ਇੱਕ ਦੁਬਲਾ ਪਤਲਾ ਹੁੰਦਾ ਸੀ ਕਿ ਆਪਣੀ ਆਤਮ ਰੱਖਿਆ ਵਗੈਰਾ ਕੁਝ ਨਹੀਂ ਕਰ ਪਾਉਂਦਾ ਸੀ।
ਜੀ। ਅੱਛਾ ਜੀ।
ਫਿਰ ਮਤਲਬ ਮੈਨੂੰ ਇੱਕ ਜ਼ਰੂਰਤ ਪਈ ਕਿ ਮਾਰਸ਼ਲ ਆਰਟ ਸਿੱਖਿਆ ਜਾਵੇ ਜਿਹਦੇ ਵਿੱਚ ਆਪਾਂ ਸੈਲਫ ਡਿਫੈਂਸ, ਆਪਣੀ ਆਤਮ ਰੱਖਿਆ ਕਰ ਸਕੀਏ।
ਜੀ।
ਹਰ ਕੋਈ ਬੱਚਾ ਮੈਨੂੰ ਡਰਾ ਜਾਂਦਾ ਸੀ।
ਅੱਛਾ ਜੀ।
ਤੇ ਫਿਰ ਮੈਂ ਸੈਲਫ ਡਿਫੈਂਸ ਕਰਾਟੇ ਤਾਈਕਵਾਂਡੋ ਸਿੱਖਣਾ ਇੱਕ ਅੱਛਾ ਸਮਝਿਆ ਕਿ ਤਾਈਕਵਾਂਡੋ ਸਿੱਖਿਆ ਜਾਏ। ਫਿਰ ਮੈਂ ਧੀਰੇ ਧੀਰੇ ਤਾਈਕਵਾਂਡੋ ਸਿੱਖਣਾ ਸ਼ੁਰੂ ਕੀਤਾ। ਤਾਈਕਵਾਂਡੋ ਇੱਕ ਚੀਜ਼ ਹੈ ਕਿ ਇਹ ਕੋਰੀਅਨ ਮਾਰਸ਼ਲ ਆਰਟ ਹੈ।
ਜੀ।
ਕੋਰੀਆ ਤੋਂ ਚੱਲ ਕੇ ਕਿੱਥੇ ਇੱਕ ਛੋਟੇ ਜਿਹੇ ਅੰਮ੍ਰਿਤਸਰ ਦੇ ਵਿੱਚ ਆ ਕੇ ਆਈ, ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਆ ਕੇ ਉੱਥੇ ਮੈਂ ਸਿੱਖਿਆ। ਤਾਈਕਵਾਂਡੋ ਦਾ ਫਾਇਦਾ ਇੱਕ ਇਹ ਚੀਜ਼ ਹੈ ਕਿ ਸਾਨੂੰ ਆਪਣੀ ਆਤਮ ਰੱਖਿਆ ਕਰਨ ਲਈ ਇੱਕ ਗੁਣ ਆ ਜਾਂਦਾ ਹੈਗਾ।
ਹੂੰ
ਤਾਈਕਵਾਂਡੋ ਸਿੱਖਣ ਦੇ ਨਾਲ ਇੱਕ ਬੰਦਾ ਹਾਰਡ ਵਰਕ ਕਰ ਲੈਂਦਾ।
ਹੂੰ
ਹੁਣ ਜਿਸ ਤਰ੍ਹਾਂ ਆਮ ਤੌਰ ਲੋਕੀ ਹੁੰਦੇ ਆ, ਦੁਬਲੇ ਪਤਲੇ ਹੁੰਦੇ ਆ, ਬੱਚੇ ਹਾਰਡ ਵਰਕ ਨਹੀਂ ਕਰ ਪਾਉਂਦੇ।
ਹੂੰ
ਉਹਦੇ ਨਾਲ ਕੀ ਹੁੰਦਾ ਕਿ ਇੱਕ ਗੇਮ ਸਪੋਰਟਸ ਕਰਨ ਦੇ ਨਾਲ ਇੱਕ ਬੱਚੇ ਨੂੰ ਹਾਰਡ ਵਰਕ ਕਰਨ ਦੀ ਆਦਤ ਪੈ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਸਵੇਰੇ ਉੱਠ ਕੇ ਰਨਿੰਗ ਕਰਨਾ, ਥੋੜਾ ਵਰਕਆਊਟ ਕਰਨਾ, ਤਾਈਕਵਾਂਡੋ ਕਿਕਸ ਕਰਨਾ, ਸੈਲਫ ਡਿਫੈਂਸ ਸਿੱਖਣਾ, ਉਹਦੇ ਨਾਲ ਹੈਗਾ ਕਿ ਬੱਚੇ ਨੂੰ, ਹਾਲੇ ਤਾਂ ਬੱਚਾ ਵਰਕ ਆਪਣਾ ਪ੍ਰੋਫੈਸ਼ਨਲ ਕੰਮ ਤੇ ਕਰਦਾ ਨਹੀਂ, ਅਸੀਂ ਇਹੀ ਬੱਚੇ ਨੂੰ, ਬੱਚਾ ਸਿੱਖਦਾ ਹੈ, ਬੱਚਾ ਸਿੱਖਣ ਦੇ ਨਾਲ ਬੱਚੇ ਨੂੰ ਵਰਕ ਕਰਨ ਦੀ ਆਦਤ ਪੈ ਜਾਂਦੀ ਹੈ, ਥੋੜੀ ਮਿਹਨਤ ਕਰਨ ਦੀ, ਸ਼ੋਰਟ 'ਚ ਕਹੀਏ ਮਿਹਨਤ ਕਰਨ ਦੀ ਆਦਤ ਪੈ ਜਾਂਦੀ ਹੈ।
ਜੀ। ਹੂੰ ਜੀ। ਹੂੰ
ਮੈਂ ਵੀ ਉੱਥੋਂ ਸਿੱਖਣਾ ਸ਼ੁਰੂ ਕੀਤਾ, ਉਹ ਧੀਰੇ ਧੀਰੇ ਮੇਰਾ ਰੁਝਾਨ ਵੱਧਦਾ ਗਿਆ। ਮੈਂ ਹੋਰ ਚਾਹੁੰਦਾ ਸੀ ਕਿ ਹੋਰ ਮੈਂ ਡੀਪਲੀ ਜਾਵਾਂ ਕਿ ਇਹ ਤਾਈਕਵਾਂਡੋ ਪ੍ਰੋਪਰ ਹੈਗਾ ਕੀ ਹੈ।
ਜੀ।
ਫਿਰ ਹੌਲੀ ਮੈਂ ਆਪਣੇ ਆਪਣੇ ਕੋਚ ਸਾਹਿਬ ਨਾਲ ਚੱਲਦਾ ਰਿਹਾ, ਉਹਨਾਂ ਨੇ ਮੈਨੂੰ ਟ੍ਰੇਨਿੰਗ ਦਿੱਤੀ, ਮੈਂ ਟ੍ਰੇਨਿੰਗ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਮੈਂ state level, national level, international level tournament ਖੇਡਦਾ ਰਿਹਾ।
ਜੀ। ਜੀ, ਸੋ ਇੱਕ ਜਿਹੜੀ ਜ਼ਰੂਰਤ ਤੁਹਾਨੂੰ ਮਹਿਸੂਸ ਹੋਈ ਆਪਣੀ ਰੱਖਿਆ ਕਰਨ ਦੀ ਜਾਂ ਸਵੈ ਰੱਖਿਆ ਦੀ, ਉਹਦੇ ਵਿੱਚੋਂ ਤੁਹਾਡਾ ਰੁਝਾਨ ਸ਼ੁਰੂ ਹੋਇਆ ਤੇ ਹੌਲੀ ਹੌਲੀ ਤੁਸੀਂ ਇਸ ਖੇਡ ਨਾਲ ਜੁੜੇ ਤੇ ਬਤੌਰ ਖਿਡਾਰੀ ਵੀ ਤੁਸੀਂ ਫਿਰ ਬਹੁਤ ਸਾਰੇ ਮੁਕਾਬਲਿਆਂ ਵਿੱਚ ਹਿੱਸਾ ਲਿਆ। ਕੁਝ ਮੁਕਾਬਲਿਆਂ ਬਾਰੇ ਜਾਣਨਾ ਚਾਹਾਂਗੇ, ਕੁਝ ਟੂਰਨਾਮੈਂਟ ਜਿਹੜੇ ਤੁਸੀਂ ਖੇਡੇ, ਜਿਵੇਂ ਤੁਸੀਂ ਦੱਸਿਆ ਸੂਬਾ ਪੱਧਰ ਉੱਤੇ, ਕੌਮੀ ਪੱਧਰ ਉੱਤੇ, ਕੁਝ ਉਹਨਾਂ ਦਾ ਜ਼ਿਕਰ ਆਪਾਂ ਜ਼ਰੂਰ ਕਰੀਏ।
ਮੈਂ ਸਟਾਰਟਿੰਗ ਦੇ ਵਿੱਚ ਜਦੋਂ ਮੈਂ ਸਪੋਰਟਸ ਆਪਣਾ ਟਾਈਕਵਾਂਡੋ ਸ਼ੁਰੂ ਕੀਤੀ, ਉਦੋਂ ਮੈਂ ਜ਼ਿਆਦਾ ਇੰਨਾ ਐਕਸਪਰਟ ਨਹੀਂ ਹੁੰਦਾ ਸੀ। ਪਹਿਲਾ ਟੂਰਨਾਮੈਂਟ ਮੇਰਾ ਫਿਰੋਜ਼ਪੁਰ ਸਟੇਟ ਲੈਵਲ ਦਾ ਟੂਰਨਾਮੈਂਟ ਹੋਇਆ। ਟੂਰਨਾਮੈਂਟ ਤੇ ਕੀ ਹੋਇਆ ਕਿ ਮੈਂ ਪ੍ਰੈਕਟਿਸ ਕਰਕੇ ਪ੍ਰੋਪਰ ਗਿਆ, ਪਰ ਮੈਂ ਪਹਿਲਾ ਟੂਰਨਾਮੈਂਟ ਹੀ ਹਾਰ ਗਿਆ। ਪਰ ਮੈਂ ਬਹੁਤ ਨਿਰਾਸ਼ ਹੋਇਆ ਕਿ ਮੈਂ ਇੰਨੀ ਪ੍ਰੈਕਟਿਸ ਕਰਨ ਦੇ ਬਾਅਦ ਵੀ ਮੈਂ ਟੂਰਨਾਮੈਂਟ ਹਾਰ ਗਿਆ। ਪਰ ਫਿਰ ਵੀ ਮੇਰੇ ਕੋਚ ਨੇ ਕਿਹਾ, ਕੋਈ ਗੱਲ ਨਹੀਂ, ਇੱਕ ਸਪੋਰਟਸਮੈਨ ਦੀ ਹਾਰ ਜੀਤ ਹੁੰਦੀ ਰਹਿੰਦੀ ਹੈ, ਮੈਂ ਹੋਰ ਮਿਹਨਤ ਕਰਾਂਗਾ। ਨੈਕਸਟ ਟਾਈਮ ਫਿਰ ਮੈਂ ਹੋਰ ਮਿਹਨਤ ਕੀਤੀ, ਫਿਰ ਮੈਂ ਸਟੇਟ ਲੈਵਲ ਤੇ ਇੱਕ ਆਪਣਾ ਮੈਡਲ, ਆਪਣਾ ਗੋਲਡ ਨਿਕਾਲਿਆ। ਫਿਰ ਉਸ ਤੋਂ ਬਾਅਦ ਮੇਰੀ ਨੈਸ਼ਨਲ ਲੈਵਲ ਸਿਲੈਕਸ਼ਨ ਹੋਈ। ਫਿਰ ਮੇਰੀ ਦਿੱਲੀ ਟ੍ਰੇਨਿੰਗ ਲਈ ਮੈਨੂੰ ਸਿਲੈਕਟ ਕੀਤਾ ਗਿਆ। ਫਿਰ ਮੈਂ ਉਸ ਸਾਈਡ ਤੇ ਟ੍ਰੇਨਿੰਗ ਲਿੱਤੀ। ਫਿਰ ਮੈਂ ਨੈਸ਼ਨਲ ਲੈਵਲ ਆਪਣਾ ਚੰਡੀਗੜ੍ਹ ਵਗੈਰਾ ਮੇਰਾ ਟੂਰਨਾਮੈਂਟ ਨੈਸ਼ਨਲ ਹੋਇਆ, ਫਿਰ ਮੈਂ ਉਸ ਸਾਈਡ ਤੇ ਖੇਲਿਆ। ਫਿਰ ਸਾਊਥ ਏਸ਼ੀਆ ਦੇ ਟੂਰਨਾਮੈਂਟ ਲਈ ਮੇਰੀ ਫਿਰ ਸਿਲੈਕਸ਼ਨ ਹੋਈ। ਫਿਰ ਮੈਨੂੰ ਉਹਨਾਂ ਨੇ ਬੈਂਗਲੌਰ ਦੇ ਵਿੱਚ ਭੇਜਿਆ, ਉੱਥੇ ਮੈਂ ਟ੍ਰੇਨਿੰਗ ਵਗੈਰਾ ਲਿੱਤੀ ਆਪਣੇ ਕੋਚਸ ਵਗੈਰਾ ਨਾਲ ਸਾਰੀ। ਤੇ ਉਹਦੇ ਨਾਲ ਜਦੋਂ ਮੈਂ ਸਿੱਖਦਾ ਰਿਹਾ, ਫਿਰ ਮੈਨੂੰ ਬੜਾ ਅੱਛਾ ਲੱਗਾ ਕਿ ਇਹ ਟਾਈਕਵਾਂਡੋ ਬਹੁਤ ਅੱਛੀ ਚੀਜ਼ ਹੈ, ਖਾਸ ਕਰ ਆਪਣੀ ਸੈਲਫ ਡਿਫੈਂਸ ਲਈ। ਮੈਂ ਸਭ ਨੂੰ ਇਹੀ ਸੁਜੈਸਟ ਕਰਾਂਗਾ ਕਿ ਹਰ ਬੱਚੇ ਨੂੰ ਮਾਰਸ਼ਲ ਆਰਟ ਸਿੱਖਣਾ ਬਹੁਤ ਜ਼ਰੂਰੀ ਹੈ, ਖਾਸ ਕਰ ਲੜਕੀਆਂ ਨੂੰ। ਅੱਜ ਤਾਂ ਤੁਸੀਂ ਦੇਖਦੇ ਹੋ ਲੜਕੀਆਂ ਦੀ ਚੈਨ ਪੁਲਿੰਗ, ਪੈਲ ਪੁਲਿੰਗ ਸਭ ਕੁਝ ਹੋ ਰਿਹਾ, ਪਰ ਤੁਸੀਂ ਜਦੋਂ ਵੀ ਟਾਈਕਵਾਂਡੋ ਸਿੱਖੋਗੇ, ਲੜਕੀਆਂ ਖਾਸ ਕਰ ਆਪਣਾ ਸੈਲਫ ਡਿਫੈਂਸ ਤੇ ਕਰ ਸਕਣਗੀਆਂ। ਤੁਸੀਂ ਕਮ ਸੇ ਕਮ ਆਪਣਾ ਡਿਫੈਂਸ ਤੇ ਕਰ ਪਾਓਗੇ। ਇਹਦੇ ਨਾਲ ਸਿੱਖਣਾ ਬੱਚਿਆਂ ਨੂੰ ਬਹੁਤ ਜ਼ਰੂਰੀ ਹੈਗਾ। ਨੰਬਰ 2, ਉਸ ਤੋਂ ਬਾਅਦ ਬੱਚਾ ਇੱਕ ਡਿਸਪਲਿਨ ਚ ਆ ਜਾਂਦਾ ਹੈ, ਬੱਚੇ ਨੂੰ ਹਾਰਡ ਵਰਕ ਕਰਨ ਦੀ ਆਦਤ ਪੈ ਜਾਂਦੀ ਹੈਗੀ ਹੈ, ਬੱਚਾ ਹਰ ਚੀਜ਼ ਸਿੱਖਦਾ ਹੈ। ਤਾਈਕਵਾਂਡੋ ਸਪੋਰਟਸ ਇੱਕ ਇਹੋ ਜਿਹੀ ਚੀਜ਼ ਹੈ ਕਿ ਬੱਚਾ ਹਰ ਕੰਮ ਟਾਈਮ ਤੇ ਕਰਨਾ ਸ਼ੁਰੂ ਹੋ ਜਾਂਦਾ ਹੈ ਕਿ ਮੈਂ ਮਾਰਨਿੰਗ ਉੱਠਣਾ ਹੈ, ਮੇਰਾ ਟ੍ਰੇਨਿੰਗ ਟਾਈਮ ਹੋ ਗਿਆ, ਮੈਂ ਪੜ੍ਹਨਾ ਹੈ, ਮੇਰਾ ਇਹ ਟਾਈਮਿੰਗ ਹੋ ਗਿਆ। ਸਭ ਤੋਂ ਵਧੀਆ ਚੀਜ਼ ਹੈ ਕਿ ਬੰਦਾ ਇੱਕ ਅਨੁਸ਼ਾਸਨ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ।
ਜੀ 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 ਸੋ ਬਹੁਤ ਸਾਰੇ ਫਾਇਦੇ ਨੇ ਸਵੈ ਰੱਖਿਆ ਤੋਂ ਇਲਾਵਾ ਵੀ ਇਸ ਖੇਡ ਦੇ ਨਾਲ ਜੁੜਨ ਦੇ। ਤੇ ਹੁਣ ਜਦੋਂ ਆਪਾਂ ਗੱਲ ਤਾਈਕਵਾਂਡੋ ਦੀ ਕਰ ਹੀ ਰਹੇ ਹਾਂ, ਤਾਂ ਆਪਾਂ ਤੁਹਾਨੂੰ ਉਹਦੀ ਰਵਾਇਤੀ ਵਰਦੀ ਵਿੱਚ ਵੀ ਵੇਖ ਰਹੇ ਹਾਂ। ਤੇ ਇੱਕ ਸਵਾਲ ਦਰਸ਼ਕਾਂ ਦੇ ਮਨਾਂ ਵਿੱਚ ਵੀ ਜ਼ਰੂਰ ਆਊਗਾ ਕਿ ਜਦੋਂ ਆਪਾਂ ਗੱਲ ਕੀਤੀ ਮਾਰਸ਼ਲ ਆਰਟਸ ਦੀਆਂ ਖੇਡਾਂ ਦੀ ਜਾਂ ਸਵੈ ਰੱਖਿਆ ਵਾਲੀਆਂ ਖੇਡਾਂ ਦੀ, ਤਾਂ ਇਹਦੇ ਵਿੱਚ ਤਿੰਨ ਨਾਂ ਪ੍ਰਮੁੱਖ ਤੌਰ ਤੇ ਆ ਜਾਂਦੇ ਆ, ਜੂਡੋ, ਕਰਾਟੇ ਤੇ ਤਾਈਕਵਾਂਡੋ। ਵੇਖਣ ਨੂੰ ਆਮ ਦਰਸ਼ਕ ਨੂੰ ਇੱਕੋ ਜਿਹੀਆਂ ਵੀ ਲੱਗ ਸਕਦੀਆਂ ਤੇ ਦਿੱਖ ਪੱਖੋਂ ਵੀ, ਵਰਦੀ ਪੱਖੋਂ ਵੀ। ਸੋ ਆਪਾਂ ਫਰਕ ਜ਼ਰੂਰ ਦੱਸੀਏ ਦਰਸ਼ਕਾਂ ਨੂੰ ਕਿ ਜੂਡੋ, ਕਰਾਟੇ ਤੇ ਤਾਈਕਵਾਂਡੋ ਨੂੰ ਜੇਕਰ ਆਪਾਂ ਸਮਝਣਾ ਹੋਵੇ ਤਾਂ ਇਹਨਾਂ ਦਾ ਫਰਕ ਕਿਸ ਤਰ੍ਹਾਂ ਸਮਝੀਏ?
ਠੀਕ ਹੈ, ਸਭ ਤੋਂ ਪਹਿਲਾਂ ਮੈਂ ਜੂਡੋ ਨੂੰ ਐਕਸਪਲੇਨ ਕਰਾਂਗਾ। ਜੂਡੋ ਇੱਕ ਜਸਟ ਇੱਕ ਰੈਸਲਿੰਗ ਟਾਈਪ ਵੀ ਜੂਡੋ ਨੂੰ ਪਕੜਨਾ ਹੁੰਦਾ ਔਰ ਨੀਚੇ ਗਿਰਾਣਾ ਹੁੰਦਾ।
ਕਰਾਟੇ ਟਾਈਕਵਾਂਡੋ 'ਚ ਫਰਕ ਹੈਗਾ ਟੈਕਨੀਕਸ ਦਾ।
ਜੀ।
ਜਿਸ ਤਰ੍ਹਾਂ ਹੁਣ ਟਾਈਕਵਾਂਡੋ ਦੇ ਵਿੱਚ ਹੁਣ ਆਪਾਂ ਅਲੱਗ-ਅਲੱਗ ਚੀਜ਼ਾਂ ਖੇਡਦੇ, ਜਿਸ ਤਰ੍ਹਾਂ ਵਾਲੀਬਾਲ ਹੈ, ਬਾਸਕਟਬਾਲ ਹੈ, ਫੁੱਟਬਾਲ ਹੈ, ਹੈ ਤਾਂ ਬਾਲ ਹੀ ਹੈ, ਪਰ ਉਹਨੂੰ ਅਲੱਗ-ਅਲੱਗ ਤਰੀਕੇ ਨਾਲ ਖੇਲਿਆ ਜਾਂਦਾ।
ਜੀ। ਹਾਂਜੀ।
ਫੁੱਟਬਾਲ ਨੂੰ ਪੈਰ ਨਾਲ ਖੇਲਿਆ ਜਾਏਗਾ, ਬਾਸਕਟਬਾਲ ਨੂੰ ਬਾਸਕਟ ਦੇ ਉੱਪਰ ਪਾਇਆ ਜਾਂਦਾ।
ਹਾਂਜੀ। ਹੂੰ।
ਇਸ ਤਰ੍ਹਾਂ ਇੱਕ ਤਾਈਕਵਾਂਡੋ ਚੀਜ਼ ਹੈ ਜਿਹਦੀ ਅਲੱਗ ਟੈਕਨੀਕ ਹੈ।
ਜੀ।
ਟਾਈਕਵਾਂਡੋ ਨੂੰ ਇੱਕ ਟੈਕਨੀਕਲੀ ਆਰਟ ਬਣਾਇਆ ਗਿਆ, ਇੱਕ ਨੈਚੁਰਲ ਵੇ ਆਰਟ ਬਣਾਇਆ ਗਿਆ। ਹੁਣ ਜਿਸ ਤਰ੍ਹਾਂ ਦੇਖੋ, ਅਨਨੈਚੁਰਲ ਸਾਡੀ ਬਾਜ਼ੂ ਉੱਪਰ ਚਲੀ ਜਾਏਗੀ, ਇਹ ਅਨਨੈਚੁਰਲ ਚਲਾ ਗਿਆ।
ਅੱਛਾ ਜੀ।
ਟਾਈਕਵਾਂਡੋ ਦੇ ਵਿੱਚ ਉਹਨਾਂ ਨੇ ਇੱਕ ਇਹੋ ਜਿਹਾ ਆਰਟ ਬਣਾਇਆ ਹੈ ਕਿ ਆਰਟੀਫੀਸ਼ੀਅਲ ਤੁਸੀਂ ਕੁਝ ਨਹੀਂ ਕਰਨਾ, ਸਿਰਫ ਨੈਚੁਰਲ ਵੇ ਨਾਲ ਹੀ ਕਰਨਾ ਹੈ।
ਹੂੰ।
ਨੈਚੁਰਲ ਵੇ ਨਾਲ ਤੁਹਾਨੂੰ ਪਤਾ ਹੈ, ਨੈਚੁਰਲ ਵੇ ਨਾਲ ਜੋ ਚੀਜ਼ ਹੋਏਗੀ, ਜਿਹੜੀ ਪ੍ਰਕਿਰਤੀ ਦੇ ਨਾਲ ਚੱਲਦੀ ਹੋਏਗੀ, ਉਹ ਚੀਜ਼ ਬਹੁਤ ਵਧੀਆ ਹੋਏਗੀ।
ਹੂੰ।
ਕਰਾਟੇ ਦੇ ਵਿੱਚ ਕੀ ਹੈਗਾ? ਕਰਾਟੇ ਦੇ ਵਿੱਚ ਥੋੜਾ ਆਰਟੀਫੀਸ਼ੀਅਲ ਅਟੈਕ ਆ ਗਿਆ ਤੇ ਜਿਹਦੇ ਕਾਰਨ ਥੋੜਾ ਤਾਈਕਵਾਂਡੋ ਉੱਪਰ ਜਾਣਾ ਸ਼ੁਰੂ ਇਸ ਕਰਕੇ ਹੋਇਆ ਕਿਉਂਕਿ ਇਹ ਨੈਚੁਰਲ ਆਰਟ ਹੈਗਾ।
ਹਾਂਜੀ। ਜੀ। ਹੂੰ।
ਇਹ ਫਰਕ ਹੈ ਦੋਨਾਂ ਦੇ ਗੇਮਸ ਦਾ।
ਜੀ, ਇਹੀ ਕਾਰਨ ਹੈ ਕਿ ਹੁਣ ਕਰਾਟੇ ਦਾ ਰੁਝਾਨ ਆਪਾਂ ਘਟਦਾ ਹੋਇਆ ਵੇਖ ਰਹੇ ਹਾਂ ਤੇ ਤਾਈਕਵਾਂਡੋ ਜਿਹੜੀ ਹੈ ਉਹ ਵੱਧ ਰਹੀ ਹੈ।
ਥੋੜਾ ਘੱਟ ਰਿਹਾ, ਤਾਈਕਵਾਂਡੋ ਦਾ ਰੁਝਾਨ ਜ਼ਿਆਦਾ ਚੱਲ ਰਿਹਾ, ਕਿਉਂਕਿ ਤਾਈਕਵਾਂਡੋ ਇੱਕ ਪੂਰਾ ਇੰਟਰਨੈਸ਼ਨਲ, ਪੂਰੇ ਵਰਲਡ 'ਚ ਖੇਲੀ ਜਾ ਰਹੀ ਹੈ।
ਹੂੰ।
ਹੁਣ ਤਾਂ ਰੀਸੈਂਟ ਸਾਡੀ ਯੂਨੀਵਰਸਿਟੀ, ਇੰਟਰ ਕਾਲਜ ਯੂਨੀਵਰਸਿਟੀ 'ਚ ਵੀ ਸਾਰੇ ਟਾਈਕਵਾਂਡੋ ਖੇਲ ਰਹੇ ਆ। ਹੁਣ ਤਾਂ ਛੋਟੇ ਬੱਚੇ ਦੇ ਵੀ ਮੂੰਹ 'ਚ ਹੁੰਦਾ ਕਿ ਮੈਂ ਟਾਈਕਵਾਂਡੋ ਸਿੱਖਣੀ ਹੈ।
ਜੀ। ਹੂੰ।
ਉਸ ਐਸੇ ਕਾਰਨ ਹੈ is a natural art.
ਜੀ।
ਇਹ ਚੀਜ਼ ਹੈ।
ਤੇ ਆਪਾਂ ਖੇਡ ਬਾਰੇ ਜਾਣਿਆ ਕਿ ਅੰਤਰਰਾਸ਼ਟਰੀ ਪੱਧਰ ਉੱਤੇ ਬਹੁਤ ਮਕਬੂਲ ਹੋ ਰਹੀ ਹੈ, ਪ੍ਰਸਿੱਧ ਹੋ ਰਹੀ ਹੈ। ਤੇ ਗੱਲ ਆਪਾਂ ਜੇਕਰ ਕਰੀਏ ਆਪਣੇ ਦੇਸ਼ ਦੀ, ਤਾਂ ਸਾਡੇ ਦੇਸ਼ ਭਾਰਤ ਵਿੱਚ ਇਸ ਖੇਡ ਦਾ ਰੁਝਾਨ ਕਦੋਂ ਕੁ ਦਾ ਸ਼ੁਰੂ ਹੋਇਆ? ਕਿਉਂਕਿ ਇੱਕ ਨਾਂ ਅਜਿਹਾ ਹੈ ਤਾਈਕਵਾਂਡੋ, ਜਿਹੜਾ ਕੁਝ ਦਹਾਕੇ ਪਹਿਲਾਂ ਆਪਾਂ ਇੰਨਾ ਨਹੀਂ ਸੀ ਸੁਣਿਆ ਕਰਦੇ, ਪਰ ਹੁਣ ਤਾਂ ਕਾਫੀ ਤਰੱਕੀ ਕਰ ਰਿਹਾ ਹੈ।
ਓਕੇ।
ਸੋ ਸਾਡੇ ਦੇਸ਼ ਵਿੱਚ ਤਾਈਕਵਾਂਡੋ ਕਦੋਂ ਕੁ ਦੀ ਪ੍ਰਚਲਿਤ ਹੋਈ ਹੈ ਜਾਂ ਅੱਗੇ ਵਧਣੀ ਸ਼ੁਰੂ ਹੋਈ ਹੈ?
1992 ਦੇ ਵਿੱਚ ਤਾਈਕਵਾਂਡੋ ਇੰਡੀਆ ਦੇ ਵਿੱਚ ਆਈ।
ਅੱਛਾ ਜੀ।
ਦਿੱਲੀ ਮਾਸਟਰ ਬੀ ਰਜਿੰਦਰਨ ਟਾਈਕਵਾਂਡੋ ਨੂੰ ਲੈ ਕੇ ਆਏ।
ਜੀ।
ਹੌਲੀ ਹੌਲੀ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ। ਜਦੋਂ ਤਾਈਕਵਾਂਡੋ ਦੇ ਆਰਟ ਹੋਣਾ, ਮੈਚ ਹੋਣੇ ਸ਼ੁਰੂ ਹੋਏ, ਜਦੋਂ ਲੋਕਾਂ ਨੇ ਦੇਖਿਆ ਕਿ ਟਾਈਕਵਾਂਡੋ ਇੱਕ ਬਹੁਤ ਅੱਛਾ ਆਰਟ ਹੈ, ਸਾਰੇ ਬੱਚਿਆਂ ਨੇ ਸਿੱਖਣਾ ਸ਼ੁਰੂ ਕਰ ਦਿੱਤਾ, ਲੜਕੀਆਂ ਨੇ ਬ੍ਰੇਕਿੰਗ।
ਹੂੰ। ਹੂੰ।
ਜਿਸ ਤਰ੍ਹਾਂ ਹੁਣ ਆਪਾਂ ਇੱਕ ਚੀਜ਼ ਸਿੱਖ ਲੈਂਦੇ ਹਾਂ ਕਿ ਆਪਾਂ ਦੱਸਣਾ ਕਿ ਅਸੀਂ ਆਪਣੀ ਪਾਵਰ ਨੂੰ ਕਿਸ ਤਰ੍ਹਾਂ ਸ਼ੋਅ ਕਰਨਾ ਹੈ।
ਹੂੰ।
ਉਹ ਕੀ ਕਰਦੇ ਕਿ ਵੁੱਡ ਬ੍ਰੇਕ ਕਰਦੇ ਆ। ਵੁੱਡ ਬੰਦਾ ਉਹਨੂੰ ਇਹੀ ਬ੍ਰੇਕ ਕਰ ਲੈਂਦੇ ਆ। ਬ੍ਰੇਕ ਜੋ ਬ੍ਰੇਕ ਟੁੱਟ ਜਾਂਦਾ, ਇਹ ਸਾਨੂੰ ਪਤਾ ਲੱਗਦਾ ਸਾਡੀ ਪਾਵਰ ਸ਼ੋ ਹੋਣੀ ਸ਼ੁਰੂ ਹੋ ਗਈ ਹੈ।
ਜੀ।
ਤੇ ਜਦੋਂ ਇਹੋ ਜਿਹੇ ਡੈਮੋਨਸਟ੍ਰੇਸ਼ਨ ਹੋਣੇ ਸ਼ੁਰੂ ਹੋ ਗਏ ਤੇ ਲੋਕਾਂ ਨੂੰ ਪਤਾ ਲੱਗਿਆ ਕਿ ਇੱਕ ਬੜਾ ਅੱਛਾ ਆਰਟ ਹੈ, ਤੇ ਲੋਕੀ ਧੀਰੇ ਧੀਰੇ ਆਉਣੇ ਸ਼ੁਰੂ ਹੋ ਗਏ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਸਕੂਲਾਂ ਦੇ ਵਿੱਚ ਸਕੂਲਾਂ ਦੇ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ। ਧੀਰੇ ਧੀਰੇ ਆਰਟ ਵੱਧਦਾ ਗਿਆ, ਹੌਲੀ ਹੌਲੀ ਬੱਚਿਆਂ ਦਾ ਰੁਝਾਨ ਪੇਰੈਂਟਸ ਦਾ ਵੱਧਦਾ ਗਿਆ ਕਿ ਇੱਕ ਆਰਟ ਬਹੁਤ ਵਧੀਆ ਹੈ, ਇੱਕ ਅੱਛਾ ਆਰਟ ਹੈ, ਤੇ ਹੌਲੀ ਹੌਲੀ ਫਿਰ ਇਹਦਾ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ।
ਜੀ। ਜੀ, ਸੋ ਸੰਨ 1992 ਵਿੱਚ ਖੇਡ ਭਾਰਤ ਆਈ ਤੇ ਹੁਣ ਤਾਂ ਨਵੀਆਂ ਉਚਾਈਆਂ ਛੂਹ ਰਹੀ ਹੈ ਇਸ ਵੇਲੇ।
ਭਾਰਤ ਆਈ। ਬਿਲਕੁਲ ਬਿਲਕੁਲ
ਤੇ ਇਹਦੇ ਨਾਲ ਹੀ ਆਪਾਂ ਇਹ ਜਾਣਨਾ ਚਾਹਾਂਗੇ ਤੁਹਾਡੇ ਕੋਲੋਂ ਕਿ ਜਿਹੜੀਆਂ ਸਵੈ ਰੱਖਿਆ ਵਾਲੀਆਂ ਖੇਡਾਂ ਨੇ, ਇਹਨਾਂ ਵਿੱਚ ਬੈਲਟ ਹੁੰਦੀਆਂ ਨੇ, ਬੈਲਟ ਦੇ ਵੱਖ-ਵੱਖ ਰੰਗ ਹੁੰਦੇ ਨੇ, ਉਹਨਾਂ ਦਾ ਆਪੋ ਆਪਣਾ ਮਹੱਤਵ ਹੈ।
ਬਿਲਕੁਲ ਬਿਲਕੁਲ
ਕਰਾਟੇ ਦੀ ਗੱਲ ਕਰ ਲਈਏ, ਜੂਡੋ ਦੀ ਜਾਂ ਫਿਰ ਤਾਈਕਵਾਂਡੋ ਦੀ। ਹੁਣ ਆਪਾਂ ਤਾਈਕਵਾਂਡੋ ਦੀ ਗੱਲ ਕਰਦੇ ਹੋਏ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ, ਇਹਦੇ ਵਿੱਚ ਵੱਖ-ਵੱਖ ਬੈਲਟ ਹੁੰਦੀਆਂ ਨੇ, ਉਹਨਾਂ ਦੇ ਰੰਗ, ਉਹਨਾਂ ਦਾ ਪੱਧਰ ਤੇ ਮਹੱਤਵ ਕਿਹੋ ਜਿਹਾ ਹੁੰਦਾ ਹੈ?
ਬਿਲਕੁਲ। ਜਿਸ ਤਰ੍ਹਾਂ ਹਰ ਸਕੂਲ ਦੇ ਵਿੱਚ pre nursery, nursery, first standard, second standard ਹੁੰਦਾ ਹੈ, ਇਸ ਤਰ੍ਹਾਂ ਹੀ ਤਾਈਕਵਾਂਡੋ ਦੇ ਵਿੱਚ ਕਲਾਸਿਸ ਹੈਗੀਆਂ।
ਹਾਂਜੀ। ਜੀ।
ਸਟਾਰਟਿੰਗ ਦੇ ਵਿੱਚ ਹੁੰਦਾ ਵਾਈਟ ਬੈਲਟ। ਵਾਈਟ ਬੈਲਟ ਦਾ ਮਤਲਬ ਇਨੋਸੈਂਟ, ਕਿ ਪਲੇਅਰ ਨੂੰ ਕੁਝ ਨਹੀਂ ਆਂਦਾ।
ਹੂੰ।
ਫਿਰ ਧੀਰੇ ਧੀਰੇ ਉਹ ਪਲੇਅਰ ਸਿੱਖਦਾ, ਉਹਨੂੰ ਯੈਲੋ ਬੈਲਟ ਆ ਜਾਂਦਾ।
ਜੀ।
ਜਸਟ ਇੱਕ ਪੌਦੇ ਦੀ ਤਰ੍ਹਾਂ, ਇਹ ਪੌਦੇ ਨੂੰ ਇੱਕ ਗਰੋਥ ਕਰਦੇ, ਪੌਦਾ ਲਗਾਉਣਾ, ਪੌਦਾ ਇੱਕ ਛੋਟਾ ਜਿਹਾ ਪੌਦਾ ਹੁੰਦਾ, ਫਿਰ ਉਹਦੇ ਉੱਪਰ ਪਾਣੀ ਪਾਉਣਾ, ਉਹਦਾ ਕਲਰ ਯੈਲੋ ਹੋਣਾ ਸ਼ੁਰੂ ਹੋ ਜਾਂਦਾ।
ਹੂੰ
ਫਿਰ ਧੀਰੇ ਧੀਰੇ ਹੌਲੀ ਉਹ ਗ੍ਰੀਨ ਹੋ ਜਾਂਦਾ।
ਹੂੰ
ਗ੍ਰੀਨ ਦਾ ਮਤਲਬ ਕਿ ਥੋੜੀ ਗਰੋਥ ਕਰਦਾ।
ਜੀ।
ਜਦੋਂ ਉਸ ਮਤਲਬ ਲੜਕੇ ਨੂੰ ਗ੍ਰੀਨ ਬੈਲਟ ਦਿੱਤੀ ਜਾਂਦੀ, ਜਦੋਂ ਪੌਦਾ ਉੱਪਰ ਆਕਾਸ਼ ਦੀ ਵੱਲ ਹੋ ਜਾਂਦਾ, ਉਹਨੂੰ ਹੁੰਦਾ ਬਲੂ ਕਲਰ।
ਹੂੰ
ਤੋਂ ਉਸ ਤੋਂ ਬਾਅਦ ਪਲੇਅਰ ਨੂੰ ਬਲੂ ਬੈਲਟ ਦਿੱਤੀ ਜਾਂਦੀ ਹੈਗੀ ਹੈ।
ਜੀ।
ਬਲੂ ਬੈਲਟ ਤੋਂ ਬਾਅਦ ਫਿਰ ਜਦੋਂ ਬੱਚਾ ਹੋਰ ਸਿੱਖਦਾ, ਜ਼ਿਆਦਾ ਸਿੱਖਦਾ, ਥੋੜਾ ਹੋਰ ਪਰਫੈਕਟ ਹੋ ਜਾਂਦਾ, ਉਹ ਆ ਜਾਂਦਾ ਰੈੱਡ, ਤਾਂ ਕਿ ਥੋੜਾ ਡੇਂਜਰਸ ਹੋਣਾ ਸ਼ੁਰੂ ਹੋ ਗਿਆ, ਆਪਣੇ ਡਿਫੈਂਸ ਕਰਨਾ ਸ਼ੁਰੂ ਹੋ ਗਿਆ।
ਹੂੰ ਹੂੰ ਜੀ। ਜੀ।
ਇਸ ਤੋਂ ਬਾਅਦ ਥੋੜਾ ਹੋਰ ਟ੍ਰੇਨਿੰਗ ਕਰਦਾ ਹੈਗਾ, ਫਿਰ ਉਹ ਆ ਜਾਂਦੀ ਬਲੈਕ ਬੈਲਟ। ਬਲੈਕ ਬੈਲਟ ਦਾ ਮਤਲਬ ਇੱਕ ਅੰਧੇਰਾ, ਮਤਲਬ ਇਹ ਅੰਧੇਰੇ ਦੇ ਵਿੱਚ ਵੀ ਖੇਲ ਸਕਦਾ, ਸਭ ਕੁਝ ਕਰ ਸਕਦਾ। ਉਸ ਤੋਂ ਬਾਅਦ ਆ ਜਾਂਦੀ ਫਿਰ ਮਾਸਟਰ ਡਿਗਰੀ। ਜਿਸ ਤਰ੍ਹਾਂ ਬਲੈਕ ਬੈਲਟ ਤੋਂ ਬਾਅਦ ਆ ਜਾਂਦੀ ਹੈ master degree, first dan, second dan, fourth dan, ਉਹ ਡਿਗਰੀ ਆਣੀ ਸ਼ੁਰੂ ਹੋ ਜਾਂਦੀ ਹੈ ਕਿ ਹੋਰ ਪਰਫੈਕਟ ਹੋ ਜਾਂਦਾ।
ਜੀ।
ਹਜੇ ਤੱਕ 9 ਡਿਗਰੀ ਦੀ ਖੋਜ ਹੋ ਚੁੱਕੀ ਹੋਈ ਹੈ। ਸਾਡੇ ਜਿਹੜੇ ਮੇਨ ਮਾਸਟਰ ਹੈਗੇ ਉਹ 9 ਡਿਗਰੀ ਹੈ ਤੇ ਜਿਹੜੀ ਮੇਰੇ ਕੋਲ ਇਸ ਟਾਈਮ ਹੈ ਉਹ 4 ਡਿਗਰੀ ਹੈਗੀ ਹੈ।
ਜੀ। ਜੀ। ਸੋ ਬੈਲਟ ਦਾ ਰੰਗ ਜਿਹੜਾ ਆ ਉਹ ਸਫੈਦ ਤੋਂ ਸ਼ੁਰੂ ਹੁੰਦਾ ਹੈ ਤੇ ਕਾਲੇ ਤੱਕ ਚੱਲਦਾ ਹੈ ਜੀ।
ਸਫੇਦ ਤੋਂ ਸ਼ੁਰੂ ਹੋ ਕੇ ਬਲੈਕ ਤੱਕ ਚਲੇ ਜਾਂਦਾ, ਫਿਰ ਬਲੈਕ ਤੋਂ ਬਾਅਦ ਫਿਰ ਡਿਗਰੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ।
ਉਹ ਤੋਂ ਬਾਅਦ ਡਿਗਰੀਆਂ ਜੀ।
ਬਿਲਕੁਲ।
ਤੇ ਇਸ ਖੇਡ ਦੇ ਬਾਰੇ ਆਪਾਂ ਤਫਸੀਲੀ ਗੱਲ ਕਰਦੇ ਹੋਏ ਨਾਲ ਨਾਲ ਇਹ ਵੀ ਜਾਣਨਾ ਚਾਹਾਂਗੇ ਕਿ ਤੁਸੀਂ ਖਿਡਾਰੀ ਵਜੋਂ ਆਪਣਾ ਸਫ਼ਰ ਦੱਸਿਆ, ਉਸ ਤੋਂ ਬਾਅਦ ਫਿਰ ਤੁਸੀਂ ਕੋਚਿੰਗ ਦੇ ਖੇਤਰ ਵਿੱਚ ਆਏ। ਉਹ ਕੋਚਿੰਗ ਦੇ ਖੇਤਰ ਵਿੱਚ ਆਉਣਾ ਤੁਹਾਡਾ ਕਿਵੇਂ ਹੋਇਆ ਜਾਂ ਤੁਹਾਡਾ ਰੁਝਾਨ ਇਸ ਬੰਨੇ ਕਿਵੇਂ ਬਣਿਆ?
ਜਿਸ ਮੈਂ ਪਹਿਲੇ ਦੱਸਿਆ ਕਿ ਮੈਂ ਇੱਕ ਬੜੀ ਛੋਟੀ ਫੈਮਿਲੀ ਤੋਂ ਬਿਲੋਂਗ ਕਰਦਾ। ਜਦੋਂ ਸਿੱਖਿਆ ਫਿਰ ਮੈਂ ਸੋਚਿਆ ਕਿ ਇਹਨੂੰ ਪ੍ਰੋਫੈਸ਼ਨਲ ਆਪਣਾ ਅਪਣਾਇਆ ਜਾਏ।
ਜੀ ਜੀ। ਹੂੰ
ਫਿਰ ਉਹਨੂੰ ਆਪਾਂ ਧੀਰੇ ਧੀਰੇ ਪ੍ਰੋਫੈਸ਼ਨਲ ਅਪਣਾਇਆ। ਸਕੂਲਾਂ ਦੇ ਵਿੱਚ ਮੇਰੀ ਸ਼ੁਰੂ ਅੰਮ੍ਰਿਤਸਰ ਦੇ ਇੱਕ ਅਰੁਣ ਰਸ਼ਮੀ ਸੈਨਿਕ ਸਕੂਲ ਹੈ, ਜਿੱਥੋਂ ਮੈਂ ਕੋਚਿੰਗ ਦੇਣੀ ਸ਼ੁਰੂ ਕੀਤੀ।
ਜੀ।
ਉਹ ਫਿਰ ਧੀਰੇ ਧੀਰੇ ਬੱਚੇ ਆਉਣੇ ਸ਼ੁਰੂ ਹੋਏ, ਉਹ ਬੱਚਿਆਂ ਨੂੰ ਕੋਚਿੰਗ ਦਿੱਤੀ ਤੇ ਉਹ ਪ੍ਰਿੰਸੀਪਲ ਜਿਹੜੇ ਸੀ ਉਹ ਵੀ ਬੜੇ ਇੰਪ੍ਰੈਸ ਹੋਏ ਕਿ ਬੱਚਾ ਗੇਮ ਸਿੱਖਣ ਦੇ ਬਾਅਦ ਹਰ ਬੱਚਾ ਡਿਸਪਲਿਨ 'ਚ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਟਾਈਮ ਸੇ ਸਾਰਾ ਕੰਮ ਕਰਨਾ ਸ਼ੁਰੂ ਹੋ ਗਿਆ।
ਜੀ।
ਬੱਚੇ ਨੇ ਸਵੇਰੇ ਰਨਿੰਗ ਕਰਨਾ, ਐਕਸਰਸਾਈਜ਼ ਕਰਨਾ।
ਹੂੰ
ਫਿਰ ਨੰਬਰ 2 ਇੱਕ ਮੇਨ ਚੀਜ਼ ਇਹ ਆਈ ਕਿ ਬੱਚੇ ਜਿਸ ਤਰ੍ਹਾਂ ਖਾਣਾ ਵਗੈਰਾ ਨਹੀਂ ਖਾਂਦੇ, ਕਿ ਡਾਈਟ ਵਗੈਰਾ ਨਹੀਂ ਲੈਂਦੇ, ਹਰ ਬੱਚਾ ਕੋਈ ਨਾ ਕੋਈ ਸਪੋਰਟਸ ਕਰੇਗਾ ਜਾਂ ਕੋਈ ਟਾਈਕਵਾਂਡੋ ਕਰੇਗਾ ਤਾਂ ਡਾਈਟ ਆਪਣੇ ਆਪ ਖਾਣਾ ਸ਼ੁਰੂ, ਕਿਉਂਕਿ ਜਦੋਂ ਬੱਚੇ ਖੇਲੇਗਾ ਕੂਦੇਗਾ ਭੁੱਖ ਆਪਣੇ ਆਪ ਲੱਗੇਗੀ।
ਹਾਂਜੀ। ਹੂੰ
ਉਹ ਭੁੱਖ ਲੱਗੇਗੀ ਤਾਂ ਮੰਮੀ ਨੂੰ ਖੁਦ ਕਹੇਗਾ ਕਿ ਮੈਨੂੰ ਖਾਣਾ ਖਿਲਾਓ। ਤਾਂ ਉਹਦੇ ਵਿੱਚ ਰਿਜ਼ਲਟ ਇਹ ਆਉਣਾ ਸ਼ੁਰੂ ਹੋ ਗਿਆ ਕਿ ਬੱਚੇ ਜਿਹੜੇ ਬੱਚੇ ਨਹੀਂ ਖਾਂਦੇ ਸੀ ਉਹ ਬੱਚੇ ਖਾਣਾ ਸ਼ੁਰੂ ਹੋ ਗਏ।
ਜੀ। ਹੂੰ ਅੱਛਾ ਜੀ।
ਕਿ ਉਹ ਉਸ ਤੋਂ ਬਾਅਦ ਬੱਚੇ ਖਾਣਾ ਸ਼ੁਰੂ ਹੋ ਗਏ, ਡਾਈਟ ਵਗੈਰਾ ਬੱਚਿਆਂ ਦੀ ਲੈਣਾ ਸ਼ੁਰੂ ਹੋ ਗਏ। ਬੱਚਿਆਂ ਨੂੰ ਪਤਾ ਲੱਗਿਆ ਕਿ ਬੜੀ ਅੱਛੀ ਗੇਮ ਹੈ। ਉਸ ਤੋਂ ਬਾਅਦ ਇੱਕ ਫਾਇਦਾ ਇਹ ਹੋ ਗਿਆ ਕਿ ਲੜਕੀਆਂ ਜ਼ਿਆਦਾ ਰੁਝਾਨ ਲੜਕੀਆਂ ਦਾ ਆਉਣਾ ਸ਼ੁਰੂ ਹੋ ਗਿਆ। ਜਦੋਂ ਪਤਾ ਲੱਗਾ ਲੜਕੀਆਂ ਨੂੰ ਕਿ ਇਹ ਸਾਡੀ ਸੁਰੱਖਿਆ ਲਈ ਬਹੁਤ ਅੱਛੀ ਚੀਜ਼ ਹੈਗੀ ਹੈ, ਫਿਰ ਉਹਨਾਂ ਨੂੰ ਸੈਲਫ ਡਿਫੈਂਸ ਵਗੈਰਾ ਸਿਖਾਏ ਜਾਂਦੇ ਸੀ ਕਿ ਕੋਈ ਤੁਹਾਡੇ ਉੱਪਰ ਅਟੈਕ ਕਰ ਰਿਹਾ ਹੈ ਤੇ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਰੋਕਣਾ ਹੈ, ਉਹਦਾ ਪੂਰਾ ਡੈਮੋਸਟ੍ਰੇਸ਼ਨ ਵਗੈਰਾ ਦਿੱਤਾ।
ਹੂੰ ਜੀ। ਹੂੰ
ਉਹ ਲੜਕੀਆਂ ਨੇ ਜਦੋਂ ਸਮਝਿਆ ਕਿ ਸਾਡੇ ਲਈ ਬੜਾ ਫਾਇਦੇ ਲਈ ਹੈ, ਉਹਨੂੰ ਪੂਰਾ ਪ੍ਰੈਕਟੀਕਲ, ਤੁਸੀਂ ਜਾ ਰਹੇ ਹੋ, ਤੁਸੀਂ ਬੈਗ ਪਾਇਆ ਹੋਇਆ, ਤੁਹਾਡਾ ਬੈਗ ਕੋਈ ਛੀਨ ਰਿਹਾ, ਜਾਂ ਤੁਸੀਂ ਜਾ ਰਹੇ ਹੋ ਤੁਹਾਡੀ ਚੈਨ ਕੋਈ ਖੀਚ ਰਿਹਾ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਡਿਫੈਂਸ ਕਰਨਾ ਹੈ, ਉਹ ਸਾਰੀ ਟੈਕਨੀਕਸ ਦੱਸੀ ਗਈਆਂ ਸਾਰੀਆਂ।
ਜੀ। ਹੂੰ ਜੀ।
ਤਾਂ ਉਹ ਦੇਖ ਕੇ ਫਿਰ ਲੋਕਾਂ ਦਾ ਰੁਝਾਨ ਬੱਚਿਆਂ ਦਾ ਵਧਣਾ ਸ਼ੁਰੂ ਹੋ ਗਿਆ। ਇਹ 97-6 ਦੀ ਗੱਲ ਹੈ ਜਦੋਂ ਆਪਾਂ ਸ਼ੁਰੂ ਕੀਤੀ ਅੰਮ੍ਰਿਤਸਰ ਦੇ ਵਿੱਚ।
ਤੇ ਫਿਰ ਉਸ ਤੋਂ ਬਾਅਦ ਰੁਝਾਨ ਸ਼ੁਰੂ ਹੋ ਗਿਆ, ਫਿਰ ਬੱਚੇ ਦਾ ਫਿਰ ਪੇਰੈਂਟਸ ਆਨੇ ਸ਼ੁਰੂ ਹੋ ਗਏ ਸਾਡੇ ਕੋਲ। ਫਿਰ ਆਪਾਂ ਹੌਲੀ ਹੌਲੀ ਇਹਨਾਂ ਨੂੰ ਟ੍ਰੇਨਿੰਗ ਕਰਨਾ ਸ਼ੁਰੂ ਕਰਤੀ, ਤਾਂ ਫਿਰ ਬੱਚਿਆਂ ਦਾ ਕਾਫੀ ਅੱਛਾ ਰੁਝਾਨ ਮਿਲਿਆ ਸਾਨੂੰ।
ਜੀ ਜੀ। ਸੋ ਬੱਚਿਆਂ ਦਾ ਰੁਝਾਨ ਤੁਸੀਂ ਲਗਾਤਾਰ ਵੇਖ ਰਹੇ ਹੋ ਕਿ ਇਸ ਬੰਨੇ ਬਣ ਰਿਹਾ ਹੈ।
ਬਿਲਕੁਲ।
ਤੇ ਜੋ ਅਭਿਆਸ ਕੀਤਾ ਜਾਂਦਾ ਹੈ ਜਾਂ ਤਿਆਰੀ ਕੀਤੀ ਜਾਂਦੀ ਹੈ, ਟ੍ਰੇਨਿੰਗ ਹੁੰਦੀ ਹੈ, ਉਸ ਬਾਰੇ ਜਾਣਨਾ ਚਾਹਾਂਗੇ ਕਿ ਦਿਨ ਵਿੱਚ ਕਿੰਨੇ ਕੁ ਸੈਸ਼ਨ ਹੁੰਦੇ ਆ, ਕਿਸ ਤਰੀਕੇ ਨਾਲ ਕਿੰਨੀ ਲੰਮੀ ਤਿਆਰੀ ਹੁੰਦੀ ਹੈ ਤਾਈਕਵਾਂਡੋ ਦੀ?
ਟਾਈਕਵਾਂਡੋ ਦੇਖੋ, ਟਾਈਕਵਾਂਡੋ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਲਈ ਸਟੈਮਿਨਾ ਦੀ ਜ਼ਰੂਰਤ ਹੁੰਦੀ ਹੈ ਕਿ ਜਿੰਨਾ ਤੱਕ ਸਾਡੇ ਕੋਲ ਸਾਹ, ਆਪਾਂ ਸਟੈਮਿਨਾ ਅੱਛਾ ਰਹੇਗਾ, ਉਹੀ ਖੇਲਾਂਗੇ।
ਅੱਛਾ ਜੀ। ਹੂੰ
ਉਹਦੇ ਵਿੱਚ ਆਪਾਂ ਬੱਚਿਆਂ ਨੂੰ ਸਭ ਤੋਂ ਪਹਿਲੇ ਕਿ ਰਨਿੰਗ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਬੱਚੇ ਦੀ ਸਭ ਦੀ ਫਿਟਨੈਸ ਬੜੀ ਫਿਟ ਰਹਿੰਦੀ ਹੈ।
ਜੀ।
ਰਨਿੰਗ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਬੱਚੇ ਦੀ ਇੱਕ ਹਾਈਟ ਲੰਬੀ ਰਹੇਗੀ, ਲੰਬੀ ਰਹੇਗੀ। ਉਸ ਤੋਂ ਬਾਅਦ ਸਟੈਮਿਨਾ ਰਹੇਗਾ, ਬੱਚੇ ਨੂੰ ਵਰਕ ਕਰਨ ਦੀ ਆਦਤ ਪੈ ਜਾਏਗੀ। ਉਸ ਤੋਂ ਬਾਅਦ ਫਿਰ ਬੱਚਾ ਹਲਕੀ ਐਕਸਰਸਾਈਜ਼ ਵਗੈਰਾ ਕਰਦਾ, ਫਿਰ ਆਪਣੀ ਉਹ ਕਿਕਿੰਗ ਪੈਡ ਤੇ ਕਿਕਿੰਗ ਕਰਦਾ, ਪੰਚਿੰਗ ਕਰਦਾ ਆਪਣੀ ਪਾਵਰ ਇਨਕਰੀਜ਼ ਕਰਨ ਵਾਸਤੇ। ਫਿਰ ਆਪਣੇ ਅਲੱਗ-ਅਲੱਗ ਇਵੈਂਟ ਹੁੰਦੇ ਉਹਨਾਂ ਦੇ, ਜਿਸ ਤਰ੍ਹਾਂ ਪੁਸ਼ਅਪਸ ਕਰਨੇ, ਡਿਫੈਂਸ ਕਰਨਾ, ਕੋਈ ਮੈਨੂੰ ਅਟੈਕ ਕਰ ਰਿਹਾ, ਮੈਂ ਉਹਨੂੰ ਕਿੱਦਾਂ ਡਿਫੈਂਸ ਕਰਨਾ।
ਹੂੰ
ਉਦਾਂ ਪ੍ਰੈਕਟਿਸ ਕਰਦੇ ਕਰਦੇ ਉਹ ਬੱਚਿਆਂ ਦਾ ਕੀ ਹੁੰਦਾ ਕਿ ਉਹਨਾਂ ਦੀ ਪਾਵਰ ਇਨਕਰੀਜ਼ ਹੁੰਦੀ ਹੈ। ਉਹ ਕਿਸੇ ਹੁਣ ਦੇਖੋ, ਸਪੋਜ਼ ਕਰ ਲਓ ਇੱਕ ਛੋਟਾ ਜਿਹਾ ਬੈਗ ਹੈ, ਇੱਕ ਛੋਟਾ ਬੱਚਾ ਬੈਗ ਚੁੱਕਦਾ 2 ਕਿਲੋ ਦਾ, ਉਹ ਡੇਲੀ 2 ਕਿਲੋ ਦਾ ਬੈਗ ਚੁੱਕਦਾ, ਉਹਨੂੰ ਹੈਬਿਟ ਹੋ ਜਾਂਦੀ 2 ਕਿਲੋ ਦਾ ਬੈਗ ਚੁੱਕਣਾ।
ਹਾਂਜੀ। ਹੂੰ
ਉਹ ਹੌਲੀ ਹੌਲੀ 2 ਕਿਲੋ, 2.5 ਕਿਲੋ, 3 ਕਿਲੋ, ਇਸ ਤਰ੍ਹਾਂ ਇਨਕਰੀਜ਼ ਉਹਦੀ ਪਾਵਰ ਹੁੰਦੀ। ਸੇਮ ਤਾਈਕਵਾਂਡੋ ਦੇ ਵਿੱਚ ਵੀ ਇਦਾਂ ਹੀ ਹੁੰਦਾ ਹੈਗਾ ਕਿ ਬੱਚਾ ਹੌਲੀ ਹੌਲੀ ਪਾਵਰ ਆਪਣੀ ਇਨਕਰੀਜ਼ ਕਰਦਾ।
ਜੀ।
ਪਹਿਲਾਂ ਵਨ ਬੋਰਡ ਤੋੜਦਾ, ਫਿਰ ਟੂ ਬੋਰਡ ਤੋੜਦਾ, ਫਿਰ ਪੁਸ਼ਿੰਗ ਕਰਦਾ, ਉਹਦੇ ਨਾਲ ਉਹਦੀ ਪਾਵਰ ਵੱਧਦੀ ਜਾਂਦੀ, ਵੱਧਦੀ ਜਾਂਦੀ ਹੈ। ਤੇ ਉਸ ਲਈ ਇੱਕ ਇਹੋ ਜਿਹਾ ਮਹਿਸੂਸ ਹੋ ਜਾਂਦਾ, ਬੱਚੇ ਨੂੰ ਖੁਦ ਨੂੰ ਕੌਨਫੀਡੈਂਸ ਹੋ ਜਾਂਦਾ ਕਿ ਮੈਂ ਹੁਣ ਕੁਝ ਕਰ ਸਕਦਾ ਹਾਂ ਜਾਂ ਮੈਂ ਆਪਣੀ ਸੈਲਫ ਡਿਫੈਂਸ, ਆਪਣੀ ਖੁਦ ਰੱਖਿਆ ਕਰ ਸਕਦਾ ਹਾਂ।
ਹੂੰ ਜੀ।
ਇਹ ਚੀਜ਼ ਹੈਗੀ।
ਤੇ ਜਦੋਂ ਆਪਾਂ ਗੱਲ ਸਵੈ ਰੱਖਿਆ ਦੀ ਕਰ ਰਹੇ ਹਾਂ, ਇਹ ਤਾਂ ਖੇਡ ਹੈ ਹੀ ਕਿ ਤੁਸੀਂ ਆਪਣੇ ਵਿਰੋਧੀ ਦੇ ਨਾਲ ਭਿੜਨਾ ਹੈ, ਸਿੱਧੀ ਟੱਕਰ ਲੈਣੀ ਹੈ।
ਬਿਲਕੁਲ
ਸੋ ਜਿੱਥੇ ਟੱਕਰ ਹੁੰਦੀ ਹੈ ਉੱਥੇ ਸੱਟ ਦਾ ਵੀ ਖਤਰਾ ਰਹਿੰਦਾ, ਸੱਟ ਫੇਟ ਵੱਜਣ ਦਾ ਵੀ।
ਬਿਲਕੁਲ ਬਿਲਕੁਲ।
ਸੋ ਸੱਟਾਂ ਦੀ ਕਿੰਨੀ ਕੁ ਸੰਭਾਵਨਾ ਹੁੰਦੀ ਹੈ ਤੇ ਉਹ ਤੋਂ ਬਚਾਅ ਲਈ ਵੀ ਕੋਈ ਤਕਨੀਕ ਹੁੰਦੀ ਹੈ, ਸਿਖਾਈ ਜਾਂਦੀ ਹੈ, ਉਸ ਬਾਰੇ ਵੀ ਜ਼ਰੂਰ ਦੱਸੋ।
ਦੇਖੋ ਜੀ, ਜਿਹੜੀ ਸੱਟਾਂ ਦੇ ਬਾਰੇ ਇੰਜਰੀ ਸਪੋਰਟਸ ਹੈ, ਹੁਣ ਦੇਖੋ ਸੱਟ ਕਿਤੇ ਵੀ ਲੱਗ ਸਕਦੀ ਹੈ।
ਹੂੰ ਜੀ ਜੀ ਜੀ।
ਆਪਾਂ ਹੁਣ ਸੀੜੀਆਂ ਚੜ੍ਹਦੇ ਹਾਂ, ਸੀੜੀਆਂ ਦਾ ਸਾਡਾ ਪੈਰ ਮੋਚ ਆ ਜਾਏਗਾ, ਉੱਥੇ ਵੀ ਇੰਜਰੀ ਹੋ ਸਕਦੀ ਹੈ।
ਹੂੰ ਬਿਲਕੁਲ ਬਿਲਕੁਲ।
ਇੰਜਰੀ ਦਾ ਜੇ ਆਪਾਂ ਸੱਟਾਂ ਨੂੰ ਦੇਖਾਂਗੇ ਫਿਰ ਤਾਂ ਆਪਾਂ ਕੁਝ ਨਹੀਂ ਕਰ ਸਕਦੇ, ਉੱਥੋਂ ਥੋੜ੍ਹਾ ਸਾਨੂੰ ਸਾਈਡ ਤੇ ਜਾਣਾ ਪਏਗਾ।
ਹੂੰ ਜੀ।
ਫਿਰ ਉਹ ਬੱਚਾ ਸਪੋਰਟਸ ਦੇ ਵਿੱਚ ਮਾੜੀ ਮੋਟੀ ਦੀ ਇੰਜਰੀ ਲੱਗਦੀ ਲੱਗਦੀ ਹੈ, ਜਿਸ ਤਰ੍ਹਾਂ ਹੁਣ ਪੁਸ਼ਅਪਸ ਕਰਦੇ ਥੋੜਾ ਰਿਸਟ ਤੇ ਆ ਗਿਆ ਜਾਂ ਕੋਈ ਕਿਸੇ ਨੇ ਕਿੱਕ ਲਗਾਈ, ਸਵੈਲਿੰਗ ਹੋ ਗਈ, ਇਹਨੂੰ ਆਪਾਂ ਇਗਨੋਰ ਕਰਦੇ ਕਰਦੇ, ਕਿਉਂਕਿ ਆਪਾਂ ਹੁਣ ਦੇਖੋ ਹਰ ਚੀਜ਼ ਨੂੰ ਥੋੜਾ ਇਗਨੋਰ ਕਰਾਂਗੇ ਤੇ ਤਦ ਹੀ ਅੱਗੇ ਵਧਾਂਗੇ।
ਹੂੰ ਹੂੰ ਜੀ
ਜੇ ਆਪਾਂ ਹਰ ਚੀਜ਼ ਲੈ ਕੇ ਆ ਜਾਂਗੇ, ਮੈਨੂੰ ਇੱਥੇ ਸੱਟ ਲੱਗੀ, ਇੱਥੇ ਲੱਗੀ, ਇਹ ਬੱਚਿਆਂ 'ਚ ਬੜੀ ਪ੍ਰੋਬਲਮ ਆਉਂਦੀ ਹੈ।
ਜੀ। ਹੂੰ
ਜਦੋਂ ਬੱਚਾ ਸਟਾਰਟਿੰਗ 'ਚ ਸਿੱਖਦਾ, ਥੋੜਾ ਜਿਹਾ ਉਹਨੂੰ ਇੰਜਰੀ ਹੋ ਜਾਂਦੀ, ਉਹ ਰੋਣ ਲੱਗ ਪੈਂਦਾ ਕਿ ਮੈਨੂੰ ਇਹ ਹੋ ਗਿਆ, ਇਹ ਹੋ ਗਿਆ।
ਹੂੰ
ਤਾਂ ਤੁਹਾਡੇ ਪੇਰੈਂਟਸ ਵੀ ਤੁਹਾਨੂੰ ਪਤਾ ਨਵੇਰੀ ਹੁੰਦੇ, ਤੇ ਉਹ ਪੇਰੈਂਟਸ ਨੂੰ ਦੱਸਿਆ ਜਾਂਦਾ ਕਿ ਇਹਦੀ ਕੋਈ ਦਿੱਕਤ ਨਹੀਂ ਹੈ।
ਹਾਂਜੀ।
ਫਿਰ ਇੱਕ ਦੋ ਵਾਰੀ ਬੱਚਾ ਹੈਬਚੁਅਲ ਹੋ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਕਿ ਮੇਰੀ ਨਾਰਮਲ ਇੰਜਰੀ ਹੈਗੀ ਹੈ, ਤੇ ਉਹ ਬੱਚਾ ਫਿਰ ਇਗਨੋਰ ਕਰਨਾ ਸ਼ੁਰੂ ਹੁੰਦਾ।
ਜੀ।
ਉਹ ਜਦੋਂ ਨਾਰਮਲ ਇੰਜਰੀ ਨੂੰ ਥੋੜਾ ਸਹਿੰਦਾ ਤਾਂ ਸਮਝੋ ਉਹਦੀ will power ਵਧਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਉਹਨੂੰ ਪਤਾ ਲੱਗ ਜਾਂਦਾ ਕਿ ਇਹ ਮੇਰੀ ਇਹ ਨਾਰਮਲ ਪ੍ਰੋਬਲਮ ਹੈ, ਇਹਦੀ ਕੋਈ ਦਿੱਕਤ ਨਹੀਂ ਹੈਗੀ।
ਜੀ। ਹੂੰ
ਤੇ ਉਹ ਫਿਰ ਬੱਚਾ ਹੋਰ ਪ੍ਰੈਕਟਿਸ ਕਰਦਾ, ਹੋਰ ਪ੍ਰੈਕਟਿਸ ਕਰਦਾ, ਤਾਂ ਉਹ ਬੱਚਾ ਸਟਰੋਂਗ ਬਣ ਜਾਂਦਾ ਹੈਗਾ। ਇਹ ਚੱਕਰ ਹੈ।
ਜੀ। ਸੋ ਬਹੁਤ ਜ਼ਰੂਰੀ ਨੁਕਤਾ ਤੁਸੀਂ ਦੱਸਿਆ ਕਿ ਖੇਡਾਂ ਦੇ ਵਿੱਚ ਸੱਟ ਤਾਂ ਲੱਗਣੀ ਹੀ ਹੁੰਦੀ ਹੈ, ਤਾਂ ਸੁਭਾਵਿਕ ਆ, ਪਰ ਉਹ ਸੱਟ ਨੂੰ ਜ਼ਿਆਦਾ ਅਹਿਮੀਅਤ ਨਹੀਂ ਦੇਣੀ ਤੇ ਉਹਨੂੰ ਨਾਲ ਹੀ ਲੈ ਕੇ ਚੱਲਣਾ ਕਿ ਖੇਡ ਆ, ਸੱਟ ਲੱਗ ਸਕਦੀ, ਕਿਸੇ ਵੀ ਵੇਲੇ ਲੱਗ ਸਕਦੀ।
ਬਿਲਕੁਲ। ਅਹਿਮੀਅਤ ਨਹੀਂ ਦੇਣੀ। ਬਿਲਕੁਲ
ਜੀਵਨ ਵਿੱਚ ਵੀ ਤੁਸੀਂ ਦੱਸਿਆ ਕਿ ਕਿਸੇ ਵੀ ਵੇਲੇ ਸੱਟ ਜਿਹੜੀ ਆ ਉਹ ਲੱਗ ਸਕਦੀ ਹੈ।
ਬਿਲਕੁਲ, ਹਾਂ।
ਤੇ ਖਿਡਾਰੀ ਦੀ ਤਿਆਰੀ ਦੀ ਆਪਾਂ ਗੱਲ ਕੀਤੀ, ਅਭਿਆਸ ਦੀ ਗੱਲ ਕੀਤੀ, ਸੱਟ ਫੇਟ ਦੀ ਸੰਭਾਵਨਾ ਦੀ ਗੱਲ ਹੋ ਗਈ, ਡਾਈਟ ਦਾ ਤੁਸੀਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀ, ਹੁਣ ਆਪਾਂ ਤਫਸੀਲ ਵਿੱਚ ਉਹਦੀ ਗੱਲ ਕਰਾਂਗੇ ਕਿ ਖਾਣ ਪੀਣ, ਜੀਵਨ ਸ਼ੈਲੀ ਖਿਡਾਰੀ ਦੀ ਕਿਹੋ ਜਿਹੀ ਹੋਣੀ ਚਾਹੀਦੀ ਹੈ ਜਦੋਂ ਆਪਾਂ ਤਾਈਕਵਾਂਡੋ ਦੀ ਗੱਲ ਕਰਦੇ ਹਾਂ।
ਦੇਖੋ ਜੀ, ਹੁਣ ਦੇਖੋ ਇੱਕ ਛੋਟਾ ਜਿਹਾ ਬੱਚਾ ਕੀ ਹੁੰਦਾ, ਜਦੋਂ ਬਿਨਾਂ ਬੱਚਾ ਤਾਈਕਵਾਂਡੋ ਨਹੀਂ ਸਿੱਖਦਾ, ਉਹ ਦੇਖੋ ਤਾਂ ਜੰਕ ਫੂਡ ਵਗੈਰਾ ਖਾਣਾ ਸ਼ੁਰੂ ਕਰ ਦਿੰਦਾ, ਕਿਉਂਕਿ ਉਹਨੂੰ ਆਪਣੀ ਬੋਡੀ ਬਾਰੇ ਪਤਾ ਨਹੀਂ ਹੁੰਦਾ ਕਿ ਮੈਂ ਪਾਵਰ ਆਪਣਾ ਕਿੱਥੋਂ ਲੈਣਾ ਹੈਗਾ।
ਹੂੰ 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 ਨਹੀਂ।
ਹੁਣ ਦੇਖੋ, ਇੱਕ ਨਾਰਮਲ ਇੱਕ ਸਕੂਟਰ ਹੈ, ਹੁਣ ਉਹਦੇ ਆਪਾਂ ਇੰਧਨ ਪਾਵਾਂਗੇ ਤੇ ਤਦ ਹੀ ਉਹ ਚੱਲੇਗਾ। ਉਹ ਜਦੋਂ ਬੱਚਾ ਪ੍ਰੈਕਟਿਸ ਕਰਦਾ, ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਜਿੰਨਾ ਤੱਕ ਆਪਣੇ ਪ੍ਰੋਟੀਨਸ, ਵਿਟਾਮਿਨਸ ਆਪਣੇ ਬੋਡੀ ਦੇ ਅੰਦਰ ਨਹੀਂ ਕਰਾਂਗਾ ਤਾਂ ਉਹ ਮੇਰੇ ਕੰਮ ਕਿਸ ਤਰ੍ਹਾਂ ਕਰਨਗੇ।
ਹੂੰ ਹੂੰ
ਤਾਂ ਜਦੋਂ ਬੱਚਾ ਤਾਈਕਵਾਂਡੋ ਕਰਨਾ ਸਿੱਖਣਾ ਸ਼ੁਰੂ ਹੋ ਜਾਂਦਾ, ਉਹਨੂੰ ਪਤਾ ਹੈ ਕਿ ਮੈਂ ਜੰਕ ਫੂਡ ਨੂੰ ਛੱਡਣਾ ਹੈ, ਉਹ ਜੰਕ ਫੂਡ ਨੂੰ ਛੱਡਣਾ ਸ਼ੁਰੂ ਕਰ ਦਿੰਦਾ ਹੈ।
ਹੂੰ
ਪ੍ਰੋਟੀਨਸ ਜਿਸ ਤਰ੍ਹਾਂ ਮਿਲਕ ਆ ਗਿਆ, ਐਗ ਵਗੈਰਾ ਖਾ ਲਿਆ, ਪਨੀਰ ਖਾ ਲਿਆ, ਉਹ ਬੱਚਾ ਉਹਨੂੰ ਆਪਣੇ ਆਪ ਖਾਣਾ ਸ਼ੁਰੂ ਹੋ ਜਾਂਦਾ।
ਹੂੰ
ਮੈਂ ਤਾਂ ਇਹ ਕਹਿ ਰਿਹਾ ਕਿ ਹਰ ਬੱਚੇ ਨੂੰ ਤਾਈਕਵਾਂਡੋ ਸਿੱਖਣਾ, ਮਾਰਸ਼ਲ ਆਰਟ ਸਿੱਖਣਾ ਬਹੁਤ ਜ਼ਰੂਰੀ ਹੈ।
ਜੀ।
ਇੱਕ ਤਾਂ ਉਹ ਡਾਈਟ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ ਸ਼ੁਰੂ ਹੋ ਜਾਏਗਾ, ਜੰਕ ਫੂਡ ਵੱਲ ਸਾਈਡ ਤੇ ਜਾਣਾ ਸ਼ੁਰੂ ਹੋ ਜਾਏਗਾ, ਇੱਕ ਉਹਦੀ ਵੀਕਨੈਸ ਦੂਰ ਹੋ ਜਾਏਗੀ, ਇੱਕ ਉਹ ਥੋੜ੍ਹਾ ਸਟਰੋਂਗ ਬਣੇਗਾ।
ਹੂੰ ਜੀ
ਤੇ ਇਸ ਕਰਕੇ ਮੈਂ ਹਰ ਬੱਚੇ ਨੂੰ, ਹਰ ਪੇਰੈਂਟਸ ਨੂੰ ਇਹੀ ਕਵਾਂਗਾ ਕਿ ਤੁਸੀਂ ਤਾਈਕਵਾਂਡੋ ਬੱਚੇ ਨੂੰ ਮਾਰਸ਼ਲ ਆਰਟ ਜ਼ਰੂਰ ਸਿਖਾਓ।
ਜੀ।
ਉਹਦੇ ਨਾਲ ਕਾਰਨ ਹੋ ਗਿਆ ਕਿ ਤੁਹਾਡਾ ਇੱਕ ਬੱਚਾ ਬਿਲਕੁਲ ਇੱਕ ਆਤਮ ਨਿਰਭਰ ਹੋ ਜਾਏਗਾ, ਇੱਕ ਆਤਮ ਰੱਖਿਆ ਲਈ ਤਿਆਰ ਹੋ ਜਾਏਗਾ।
ਜੀ।
ਤੁਹਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਪਏਗੀ ਕਿ ਬੇਟਾ ਇਹ ਖਾ ਲਾ, ਬੇਟਾ ਇਹ ਖਾ ਲਾ।
ਹੂੰ
ਬੱਚਾ ਜਦੋਂ ਪ੍ਰੈਕਟਿਸ ਕਰੇਗਾ, ਉਹਨੂੰ ਭੁੱਖ ਲੱਗਣੀ ਸ਼ੁਰੂ ਹੋ ਜਾਏਗੀ, ਉਹ ਬੱਚਾ ਆਪਣੇ ਆਪ ਉਹ ਵਿਟਾਮਿਨਸ, ਪ੍ਰੋਟੀਨਸ ਮੰਗਣੇ ਸ਼ੁਰੂ ਹੋ ਜਾਏਗਾ ਕਿ ਮੈਂ ਇਹ ਡਾਈਟ ਖਾਵਾਂਗਾ, ਮੇਰੀ ਇਹ ਪਾਵਰ ਵਧੇਗੀ, ਮੈਂ ਇਹ ਡਾਈਟ ਖਾਵਾਂਗਾ, ਮੇਰੀ ਇਹ ਪਾਵਰ ਵਧੇਗੀ। ਜਿੱਦਾਂ ਜੰਕ ਫੂਡ ਨੂੰ ਇਗਨੋਰ ਕਰਨਾ ਸ਼ੁਰੂ ਹੋਏਗਾ। ਸਭ ਤੋਂ ਵੱਡਾ ਮੇਨ ਤਾਂ ਮੇਨ ਜਿਹੜੀ ਸਾਡੀ ਬਿਮਾਰੀ ਦਾ ਹੈਗਾ ਉਹ ਹੈਗਾ ਜੰਕ ਫੂਡ।
ਹੂੰ ਹੂੰ
ਜਿੰਨਾ ਤੱਕ ਆਪਾਂ ਜੰਕ ਫੂਡ ਨਹੀਂ ਛੱਡਾਂਗੇ, ਪ੍ਰੋਟੀਨਸ ਵੱਲ ਨਹੀਂ ਜਾਵਾਂਗੇ, ਸਾਡੀ ਗਰੋਥ ਬਿਲਕੁਲ ਨਹੀਂ ਹੋ ਪਾਏਗੀ।
ਜੀ।
ਜਿੱਦਾਂ ਤੱਕ ਹੁਣ ਉਹ ਬੱਚਾ ਜਿੰਨਾ ਖੇਲੀ ਜਾਏਗਾ, ਖੇਲੀ ਜਾਏਗਾ, ਓਨਾ ਨਿਖਰੀ ਜਾਏਗਾ, ਓਨਾ ਨਿਖਰੀ ਜਾਏਗਾ, ਓਨਾ ਬੱਚੇ ਨੂੰ ਪਤਾ ਲੱਗਦਾ ਜਾਏਗਾ ਕਿ ਹੁਣ ਮੈਂ ਕੀ ਅੱਗੇ ਸਟੈਪ ਕਰਨਾ ਹੈਗਾ।
ਹੂੰ ਜੀ। ਸੋ ਇਸ ਨੁਕਤੇ ਉੱਪਰ ਤੁਸੀਂ ਵਾਰ-ਵਾਰ ਜ਼ੋਰ ਦਿੱਤਾ ਹੈ ਕਿ ਇਸ ਖੇਡ ਬੰਨੇ ਯਾਨੀ ਕਿ ਤਾਈਕਵਾਂਡੋ ਵਾਲੇ ਪਾਸੇ ਬੱਚਿਆਂ ਨੂੰ ਜ਼ਰੂਰ ਆਉਣਾ ਚਾਹੀਦਾ, ਭਾਵੇਂ ਉਹ ਖਿਡਾਰੀ ਨਾ ਵੀ ਬਣਨ, ਪਰ ਇਸ ਖੇਡ ਨੂੰ ਜ਼ਰੂਰ ਸਿੱਖਣ ਜਾਂ ਕਿਸੇ ਹੋਰ ਖੇਡ ਨੂੰ ਵੀ ਖੇਡਣਾ ਚਾਹਣ, ਤਾਈਕਵਾਂਡੋ ਜ਼ਰੂਰ ਸਿੱਖ ਲੈਣ, ਘੱਟੋ ਘੱਟ ਆਪਣੀ ਰੱਖਿਆ ਵਾਸਤੇ ਤੇ ਤੰਦਰੁਸਤੀ ਵਾਸਤੇ ਵੀ।
ਬਿਲਕੁਲ। ਨਾ ਵੀ ਬਣੇ, ਬਿਲਕੁਲ ਬਿਲਕੁਲ, ਆਪਣੀ ਰੱਖਿਆ ਲਈ ਕਰ ਲੈ। ਬਿਲਕੁਲ।
ਸੋ ਬਹੁਤ ਜ਼ਰੂਰੀ ਨੁਕਤਾ ਵਾਰ-ਵਾਰ ਉੱਭਰ ਕੇ ਇਸ ਗੱਲਬਾਤ ਵਿੱਚੋਂ ਆਇਆ। ਤੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਇਸ ਖੇਡ ਨੂੰ ਸਿੱਖਣ ਦੀ, ਤੁਹਾਡੇ ਕੋਲੋਂ ਇਹ ਵੀ ਪੁੱਛਾਂਗੇ ਕਿ ਇਹ ਜੋ ਖੇਡ ਹੈ ਤਾਈਕਵਾਂਡੋ, ਇਹਦੇ ਵਿੱਚ ਨੌਜਵਾਨ ਨੇ, ਬੱਚੇ ਨੇ ਜੁੜਨਾ ਆ, ਕਿੱਦਾਂ ਦਾ ਸਮਾਨ ਉਹਨੂੰ ਚਾਹੀਦਾ ਹੁੰਦਾ ਹੈ, ਕਿੱਟ ਕਿਹੋ ਜਿਹੀ ਹੁੰਦੀ ਹੈ, ਉਹਦੇ ਵਿੱਚ ਕੀ ਕੁਝ ਆਉਂਦਾ ਹੈ?
ਦੇਖੀਏ ਜੀ, ਸਪੋਰਟਸ ਔਰ ਤਾਈਕਵਾਂਡੋ ਸਿੱਖਣ ਦੀ ਕੋਈ ਏਜ ਨਹੀਂ ਹੁੰਦੀ।
ਜੀ।
ਬੱਚਾ 5 ਸਾਲ ਤੋਂ ਸਿੱਖ ਸ਼ੁਰੂ ਹੋ ਜਾਂਦਾ ਤੇ ਉਹ ਸਮਝਣਾ ਸ਼ੁਰੂ ਹੋ ਜਾਂਦਾ, ਕਿਉਂਕਿ ਦੇਖੋ ਜਿੱਦਾਂ ਛੋਟਾ ਬੱਚਾ ਹੋਏਗਾ, ਜਿੰਨਾ ਆਪਾਂ ਉਹਨੂੰ ਸਪੋਰਟਸ ਤਾਈਕਵਾਂਡੋ ਕਰਾਉਣਾ ਸ਼ੁਰੂ ਕਰਾਂਗੇ, ਓਨਾ ਉਹਦੇ ਵਿੱਚ ਰੁਝਾਨ ਆਉਂਦਾ ਸ਼ੁਰੂ ਹੋ ਜਾਏਗਾ।
ਹੂੰ ਹੂੰ ਜੀ।
ਬਾਕੀ ਤਾਂ ਆਪਾਂ ਪੂਰੀ ਏਜ ਤੱਕ ਆਪਾਂ ਨੂੰ ਤਾਈਕਵਾਂਡੋ ਸਪੋਰਟਸ ਕਰ ਸਕਦੇ ਹੈਗੇ।
ਹੂੰ
ਜਿੰਨਾ ਉਹ ਖੇਲੀ ਜਾਏਗਾ, ਓਨਾ ਨੂੰ ਨਿਖਾਰ ਆਉਣਾ ਸ਼ੁਰੂ ਹੋ ਜਾਏਗਾ, ਜਿੰਨਾ ਉਹ ਓਨਾ ਹੀ ਉਭਰਨਾ ਸ਼ੁਰੂ ਹੋ ਜਾਏਗਾ।
ਜੀ, ਤੇ ਆਪਾਂ ਗੱਲ ਜਦੋਂ ਕਰ ਰਹੇ ਹਾਂ ਤਾਈਕਵਾਂਡੋ ਖੇਡ ਦੀ, ਭਾਰਤ ਵਿੱਚ ਇਹਦਾ ਰੁਝਾਨ ਆਪਾਂ ਵੇਖਿਆ ਤੇ ਪੰਜਾਬ ਦੀ ਹੁਣ ਆਪਾਂ ਗੱਲ ਕਰੀਏ ਤਾਂ ਤੁਸੀਂ ਪੰਜਾਬ ਦੀ ਜਿਹੜੀ ਟੀਮ ਹੈ ਤਾਈਕਵਾਂਡੋ ਦੇ ਨਾਲ ਸੇਵਾ ਨਿਭਾਈ ਹੈ, ਤੇ ਉਹ ਕਿਹੋ ਜਿਹਾ ਤਜਰਬਾ ਰਿਹਾ ਤੁਹਾਡਾ ਤੇ ਕਿਹੋ ਜਿਹੇ ਮੁਕਾਬਲਿਆਂ ਵਿੱਚ ਉੱਥੇ ਸਾਡੇ ਖਿਡਾਰੀਆਂ ਦਾ ਪ੍ਰਦਰਸ਼ਨ ਰਿਹਾ, ਪੰਜਾਬ ਦੇ ਤਾਈਕਵਾਂਡੋ ਖਿਡਾਰੀਆਂ ਦਾ?
ਜੀ, ਪੰਜਾਬ ਦੇ ਵਿੱਚ ਤਾਂ ਤਾਈਕਵਾਂਡੋ ਦਾ ਬੜਾ ਅੱਛਾ ਪ੍ਰਦਰਸ਼ਨ ਹੈ। ਤੁਹਾਨੂੰ ਪਤਾ ਹੈ ਪੰਜਾਬ ਦੇ ਜਿਹੜੇ ਯੰਗਸਟਰ ਹੁੰਦੇ ਆ, ਬੜੇ ਜ਼ੋਰਦਾਰ ਹੈਗਾ ਹੁੰਦੇ ਆ। ਉਹਨਾਂ ਨੇ ਬੜਾ ਅੱਛਾ ਪ੍ਰਦਰਸ਼ਨ ਕੀਤਾ ਹੈ। ਔਰ ਨੰਬਰ 2, ਪੰਜਾਬ ਦੇ ਵਿੱਚ ਕਾਫੀ ਪਲੇਅਰਸ ਨੇ national level, state level, international level ਕਾਫੀ ਪਲੇਅਰ ਉਹਨਾਂ ਨੇ ਕੱਢਿਆ।
ਹੂੰ ਹੂੰ
ਉਹ ਪੰਜਾਬ ਦੇ ਜਿਹੜੇ ਲੜਕੇ ਹੁੰਦੇ ਆ, ਉਹ ਕਾਫੀ ਸਟਰੋਂਗ ਮੰਨੇ ਜਾਂਦੇ ਆ। ਪੂਰੇ ਸਾਡੇ ਦੇਸ਼ ਦੇ ਵਿੱਚ ਮੰਨਿਆ ਜਾਂਦਾ ਕਿ ਪੰਜਾਬ ਬੜਾ ਸਟਰੋਂਗ ਲੜਕਿਆਂ ਦਾ ਮੰਨਿਆ ਜਾਂਦਾ ਹੈ। ਉਹਨਾਂ ਦੀ ਪਾਵਰ ਕਾਫੀ ਅੱਛੀ ਹੁੰਦੀ ਹੈ। ਤਾਂ ਉਹ ਕਾਫੀ ਅੱਛੇ ਖੇਲਦੇ ਆ ਪੰਜਾਬ ਦੇ ਲੜਕੇ।
ਜੀ, ਤੇ ਆਪਾਂ ਸੂਬਾ ਪੱਧਰ ਦੀ ਵੀ ਗੱਲ ਕਰ ਲਈ, ਕੌਮੀ ਪੱਧਰ ਦੀ ਵੀ ਹੋ ਗਈ, ਅੰਤਰਰਾਸ਼ਟਰੀ ਪੱਧਰ ਤੇ ਆਪਾਂ ਜੇਕਰ ਗੱਲ ਕਰੀਏ ਤਾਂ ਕਿਹੜੇ ਕਿਹੜੇ ਇਹਦੇ ਵੱਡੇ ਟੂਰਨਾਮੈਂਟ ਹੁੰਦੇ ਨੇ ਤਾਈਕਵਾਂਡੋ ਦੇ, ਉਹਨਾਂ ਬਾਰੇ ਵੀ ਜ਼ਰੂਰ ਦਰਸ਼ਕਾਂ ਨੂੰ ਦੱਸੀਏ, ਕਿਉਂਕਿ ਓਲੰਪਿਕ ਵਿੱਚ ਆਪਾਂ ਇਹਦਾ ਜ਼ਿਕਰ ਸੁਣਦੇ ਹਾਂ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਟੂਰਨਾਮੈਂਟਸ ਜਾਂ ਵੱਡੇ ਆਯੋਜਨ ਦੁਨੀਆ ਪੱਧਰ ਉੱਤੇ ਤਾਈਕਵਾਂਡੋ ਦੇ ਹੁੰਦੇ ਨੇ ਜੋ ਆਪਾਂ ਵੇਖ ਵੀ ਸਕਦੇ ਹਾਂ ਇਸ ਖੇਡ ਨਾਲ ਜੁੜਨ ਲਈ?
ਦੇਖੋ ਜੀ, ਜਿਹੜੇ ਵੱਡੇ ਲੈਵਲ ਪੱਧਰ ਲੈਵਲ ਸ਼ੁਰੂ ਹੁੰਦੇ ਆ, ਕਾਲਜ ਲੈਵਲ ਤੋਂ ਸ਼ੁਰੂ ਹੋ ਜਾਂਦੇ ਆ ਉਹ ਟੂਰਨਾਮੈਂਟ। ਕਾਲਜ, ਫਿਰ ਯੂਨੀਵਰਸਿਟੀ, ਯੂਨੀਵਰਸਿਟੀ ਤੋਂ ਇੰਟਰਨੈਸ਼ਨਲ ਟੂਰਨਾਮੈਂਟ, ਇੰਟਰਨੈਸ਼ਨਲ ਟੂਰਨਾਮੈਂਟ ਤੋਂ ਬਾਅਦ ਫਿਰ ਸਾਡਾ ਆਪਣਾ ਵਰਲਡ ਟੂਰਨਾਮੈਂਟ ਹੋਣਾ ਸ਼ੁਰੂ ਹੋ ਜਾਂਦਾ ਹੈ। ਵਰਲਡ ਟੂਰਨਾਮੈਂਟ ਦੇ ਜਿਹੜੇ ਸਾਡੇ ਇੰਡੀਅਨਸ ਦੇ ਪਲੇਅਰ ਤੋਂ ਜਿਹੜੇ ਵਿਦੇਸ਼ ਦੇ ਪਲੇਅਰ, ਥੋੜਾ ਫਰਕ ਹੈਗਾ ਉਹਨਾਂ ਦੇ ਵਿੱਚ। ਉਹਨਾਂ ਦੀ ਥੋੜੇ ਜਿਹੇ ਜਿਹੜੇ ਸਪੋਰਟਸ ਕਰਨ ਦਾ ਤਰੀਕਾ ਅਲੱਗ ਹੈ, ਸਾਡਾ ਸਪੋਰਟਸ ਕਰਨ ਦਾ ਥੋੜਾ ਤਰੀਕਾ ਅਲੱਗ ਹੈਗਾ। ਤੇ ਕੋਈ ਐਸੀ ਗੱਲ ਨਹੀਂ ਹੈ। ਬਾਕੀ ਸਾਡਾ ਹੁਣ ਪੰਜਾਬ, ਇੰਡੀਆ ਦੇ ਵਿੱਚ ਵੀ ਕਾਫੀ ਪਲੇਅਰ ਨੂੰ ਗਰੋਥ ਕਰਦੇ ਪਏ ਆ, ਕਾਫੀ ਅੱਛਾ ਮੈਡਲ ਨਿਕਲਦੇ ਪਏ ਆ। ਹੁਣ ਲਾਸਟ ਟਾਈਮ ਮੇਰੇ ਇੱਕ ਸਟੂਡੈਂਟਸ ਹੈ, ਸਾਊਥ ਏਸ਼ੀਆ ਟੂਰਨਾਮੈਂਟ ਖੇਲਣ ਗਿਆ, ਉਹ ਹੋਇਆ ਆਂਧਰ ਪ੍ਰਦੇਸ਼ ਵਿਜੇਵਾੜਾ ਦੇ ਵਿੱਚ। ਉਹਦਾ ਉੱਥੇ ਸਿਲਵਰ ਮੈਡਲ ਸੀ ਬੱਚੇ ਦਾ ਤੇ ਕਾਫੀ ਉਹਨੇ ਅੱਛਾ ਪ੍ਰਦਰਸ਼ਨ ਕੀਤਾ ਉੱਥੇ।
ਜੀ, ਤੇ ਸਾਡੇ ਸੂਬੇ ਦੀ ਆਪਾਂ ਜੇਕਰ ਥੋੜੀ ਹੋਰ ਗੱਲ ਕਰੀਏ, ਪੰਜਾਬ ਦੀ ਹੀ ਗੱਲ ਕਰੀਏ, ਤਾਂ ਜੋ ਨੌਜਵਾਨ ਆਉਣਾ ਚਾਹੁੰਦੇ ਨੇ ਜਾਂ ਤਾਈਕਵਾਂਡੋ ਸਿੱਖਣ ਦੇ ਚਾਹਵਾਨ ਨੇ, ਭਾਵੇਂ ਉਹ ਕਿਸੇ ਵੀ ਇਲਾਕੇ 'ਚ ਬੈਠੇ ਹੋਣ, ਕਿਸੇ ਵੀ ਪੇਂਡੂ ਖੇਤਰ ਨਾਲ ਤਾਲੁਕ ਕਿਉਂ ਨਾ ਰੱਖਦੇ ਹੋਣ, ਕੀ ਤਿਆਰੀ ਕਰਾਉਣ ਦੇ ਲਈ ਉਹਨਾਂ ਨੂੰ ਢੁਕਵੇਂ ਮੌਕੇ ਮੁਹੱਈਆ ਕਰਵਾਉਣ ਦੇ ਲਈ ਸੰਸਥਾਵਾਂ, ਅਕੈਡਮੀਆਂ ਮੌਜੂਦ ਨੇ ਸਾਡੇ ਸੂਬੇ ਅੰਦਰ? ਉਹਨਾਂ ਬਾਰੇ ਜ਼ਰੂਰ ਦੱਸਿਓ ਤਾਂ ਕਿ ਦਰਸ਼ਕਾਂ ਨੂੰ ਉਹਦਾ ਲਾਭ ਹੋ ਸਕੇ।
ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਹੁਣ ਤਾਈਕਵਾਂਡੋ ਸਿੱਖਣ ਲਈ ਇਹਦੀ ਕੋਈ ਏਜ ਨਹੀਂ ਹੁੰਦੀ। ਕੋਈ ਏਜ ਨਹੀਂ ਹੈ, 5 ਸਾਲ ਛੋਟੇ ਬੱਚੇ ਤੋਂ ਸ਼ੁਰੂ ਹੋ ਜਾਂਦਾ ਹੈ। ਹੁਣ ਜਿਸ ਬੱਚਾ ਤਾਈਕਵਾਂਡੋ ਸਿੱਖਦਾ ਹੈ, ਉਹਨਾਂ ਨੂੰ ਆਪਣੇ ਆਪ ਉਹਨਾਂ ਆਉਣਾ ਸ਼ੁਰੂ ਹੋ ਜਾਂਦਾ ਹੈ। ਇੱਕ ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਾ ਖੇਲਦਾ ਜਾਏਗਾ, ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਾ ਪ੍ਰੈਕਟਿਸ ਕਰਦਾ ਜਾਏਗਾ, ਉਸ ਤਰ੍ਹਾਂ ਬੱਚੇ ਦਾ ਰੁਝਾਨ ਵੱਧਦਾ ਜਾਏਗਾ, ਉਹ ਉਸੇ ਲੈਵਲ ਤੇ ਹੀ ਬੰਦਾ ਖੇਲਣਾ ਸ਼ੁਰੂ ਹੋ ਜਾਏਗਾ। ਹੁਣ ਕਈ ਬੱਚੇ, ਹੁਣ ਕਈ ਹੁੰਦੇ ਆ ਕਿ ਆਪਾਂ ਕਿਹੜਾ ਟੂਰਨਾਮੈਂਟ ਖੇਡਣਾ, ਆਪਾਂ ਨੇ ਕਿਹੜਾ ਸਪੋਰਟਸ ਕਰਨਾ, ਪਰ ਤੁਸੀਂ ਆਪਣੀ ਸੈਲਫ ਡਿਫੈਂਸ ਵਾਸਤੇ ਤੇ ਸਿੱਖ ਸਕਦੇ ਹੋ, ਆਪਣੀ ਰੱਖਿਆ ਲਈ ਤੇ ਸਿੱਖ ਸਕਦੇ ਹੋ। ਆਪਣੇ ਬੱਚਿਆਂ ਨੂੰ ਸਿਖਾਓ, ਜੇ ਖਾਸ ਕਰ ਉਹ ਬੱਚਿਆਂ ਨੂੰ ਸਿਖਾਓ ਜਿਹੜੇ ਬੱਚੇ ਬਹੁਤ ਕਮਜ਼ੋਰ ਹੈ।
ਹੁਣ ਕਈ ਬੱਚੇ ਸਾਡੇ ਕੋਲ ਇਸ ਤਰ੍ਹਾਂ ਹੈਗੇ ਜਿਹੜੇ ਮਾਨਸਿਕ ਤੌਰ ਤੇ ਬੱਚੇ ਵਿਕਸਿਤ ਨਹੀਂ ਹੁੰਦੇ, ਅਸੀਂ ਉਹਨਾਂ ਨੂੰ ਤਾਈਕਵਾਂਡੋ ਸਿਖਾਉਂਦੇ ਹਾਂ। ਉਹ ਤਾਈਕਵਾਂਡੋ ਸਿੱਖਦੇ ਬੱਚੇ ਸਿੱਖਦੇ ਆ, ਕਿਕਸ ਵਗੈਰਾ ਕਰਦੇ ਆ, ਰਨਿੰਗ ਵਗੈਰਾ ਕਰਦੇ ਆ, ਉਹਨਾਂ ਬੱਚਿਆਂ 'ਚ ਕੌਨਫੀਡੈਂਸ ਆਉਣਾ ਸ਼ੁਰੂ ਹੋ ਜਾਂਦਾ। ਉਹ ਘਰ ਬਿਲਕੁਲ ਕੁਝ ਵੀ ਨਹੀਂ ਕਰ ਪਾਉਂਦੇ, ਪਰ ਜਦੋਂ ਇਹ ਗੇਮ ਦੇ ਨਾਲ ਜੁੜਦੇ ਆ ਤਾਂ ਉਦੋਂ ਥੋੜਾ ਉਹਨਾਂ ਦੀ ਐਕਟੀਵਿਟੀਜ਼ ਜ਼ਿਆਦਾ ਵਧਣੀ ਸ਼ੁਰੂ ਹੋ ਜਾਂਦੀ ਹੈ। ਉਹ ਪੇਰੈਂਟਸ ਬੜੇ ਖੁਸ਼ ਹੋ ਜਾਂਦੇ ਕਿ ਬੱਚਾ ਸਾਡਾ ਪਹਿਲਾਂ ਐਕਟੀਵਿਟੀਜ਼ ਨਹੀਂ ਕਰਦਾ ਸੀ, ਉਹਨੇ ਤਾਈਕਵਾਂਡੋ ਸਿੱਖਣ ਦੇ ਨਾਲ ਸਾਡਾ ਬੱਚਾ ਖੁਦ ਐਕਟੀਵਿਟੀਜ਼ ਕਰਨ ਲੱਗ ਪਿਆ, ਖੁਦ ਸਾਰਾ ਕੰਮ ਕਰਨ ਲੱਗ ਪਿਆ। ਪਹਿਲਾਂ ਤਾਂ ਕੁਝ ਨਹੀਂ ਕਰਦਾ ਸੀ, ਇਹਦੇ ਲਈ ਸਪੈਸ਼ਲ ਕੋਈ ਬੰਦਾ ਰੱਖਣਾ ਪੈਂਦਾ ਸੀ। ਜਦੋਂ ਤੋਂ ਇਹ ਗੇਮ ਤੇ ਜੁੜਿਆ, ਉਦੋਂ ਦਾ ਇਹ ਖੁਦ ਕਰਨਾ ਸ਼ੁਰੂ ਹੋ ਗਿਆ, ਕਿਉਂਕਿ ਉਹਨੂੰ ਆਦਤ ਪਾਈ ਗਈ ਹੈ ਕਿ ਖੁਦ ਕਰ, ਰਨਿੰਗ ਕਰ, ਐਕਸਰਸਾਈਜ਼ ਕਰ, ਇਹ ਕਿਕਿੰਗ ਕਰ, ਪੰਚ ਕਿਕਿੰਗ ਕਰ, ਸਾਰੇ ਡਿਫੈਂਸ ਬਲੌਕ ਕਰ, ਸਭ ਕੁਝ ਕਰ। ਉਹ ਬੱਚਾ ਕਰਨਾ ਸ਼ੁਰੂ ਹੋ ਜਾਂਦਾ ਹੈਗਾ। ਉਹ ਜਦੋਂ ਬੱਚਾ ਕਰਨਾ ਸ਼ੁਰੂ ਹੋ ਜਾਂਦਾ, ਉਹਦੇ ਮਨ ਦੇ ਅੰਦਰ ਕੌਨਫੀਡੈਂਸ ਆਉਣਾ ਸ਼ੁਰੂ ਹੋ ਜਾਂਦਾ। ਮੇਨ ਕਮੀ ਹੁੰਦੀ ਬੱਚੇ ਦੇ ਅੰਦਰ ਕੌਨਫੀਡੈਂਸ ਨਹੀਂ ਹੁੰਦਾ ਕਿ ਮੈਂ ਕੀ ਕਰ ਪਾਵਾਂਗਾ, ਮੈਂ ਕਰ ਪਾਵਾਂਗਾ, ਨਹੀਂ ਕਰ ਪਾਵਾਂਗਾ। ਬਸ ਇਹ ਚੀਜ਼ ਨੂੰ ਦੂਰ ਕਰਨਾ ਹੁੰਦਾ ਆਪਾਂ ਨੇ। ਜਦੋਂ ਇਹ ਬੱਚਾ ਕਰਨਾ ਸ਼ੁਰੂ ਹੋ ਜਾਏਗਾ, ਜਦੋਂ ਇਹ ਬੱਚਾ ਸਾਡੇ ਗਰਾਊਂਡ ਰਿੰਗ ਦੇ ਅੰਦਰ ਆਉਣਾ ਸ਼ੁਰੂ ਹੋ ਜਾਏਗਾ, ਉਹ ਬੱਚੇ ਦੀ ਆਪਣੇ ਆਪ ਗਰੋਥ ਹੋਣੀ ਸ਼ੁਰੂ ਹੋ ਜਾਏਗੀ। ਉਹ ਬੱਚੇ ਨੂੰ ਪਤਾ ਲੱਗ ਜਾਏਗਾ ਕਿ ਮੇਰੇ ਅੰਦਰ ਪਾਵਰ ਕਿੰਨੀ ਹੈ। ਹੁਣ ਹਾਥੀ ਹਾਥੀ ਨੂੰ ਨਹੀਂ ਪਤਾ ਹੁੰਦਾ ਮੇਰੇ ਅੰਦਰ ਪਾਵਰ ਕਿੰਨੀ ਹੈ। ਉਹ ਜਿੰਨਾ ਤੱਕ ਬੱਚੇ ਦੀ ਪਾਵਰ ਨੂੰ ਆਪਾਂ ਜਗਾਵਾਂਗੇ ਨਹੀਂ, ਕਰਾਂਗੇ ਨਹੀਂ, ਉਸ ਤੱਕ ਕੁਝ ਨਹੀਂ ਹੋ ਸਕਦਾ। ਉਹ ਜਦੋਂ ਬੱਚੇ ਨੂੰ ਪਤਾ ਲੱਗ ਜਾਂਦਾ ਕਿ ਮੇਰੀ ਪਾਵਰ ਬਹੁਤ ਜ਼ਿਆਦਾ ਹੈ, ਉਹ ਬੱਚਾ ਖੁਦ ਆਪਣੇ ਆਪ ਡਿਸਪਲਿਨ 'ਚ ਵਧੀਆ, ਥੋੜਾ ਜਿਹਾ ਵਿਵਹਾਰ ਹੋ ਜਾ ਅੱਛਾ ਹੋ ਜਾਂਦਾ, ਇੱਕ ਸਪੋਰਟਸਮੈਨ ਬਣਨਾ ਸ਼ੁਰੂ ਹੋ ਜਾਂਦਾ ਹੈ।
ਜੀ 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 ਸੋ ਤਾਈਕਵਾਂਡੋ ਦੀ ਜਿਹੜੀ ਖੇਡ ਹੈ, ਜਿਵੇਂ ਤੁਸੀਂ ਦੱਸਿਆ, ਇਹ ਸਿਰਫ ਖੇਡ ਹੀ ਨਹੀਂ, ਬੱਚੇ ਦੀ ਇੱਕ ਸ਼ਖਸੀਅਤ ਜਿਹੜੀ ਉਹਨੂੰ ਵੀ ਨਿਖਾਰ ਦਿੰਦੀ ਹੈ ਪੂਰੇ ਤਰੀਕੇ ਨਾਲ। ਬਹੁਤ ਸਾਰੇ ਗੁਣ ਤਾਈਕਵਾਂਡੋ ਸਦਕਾ ਇੱਕ ਬੱਚੇ ਦੇ ਅੰਦਰ ਆ ਸਕਦੇ ਆ ਤੇ ਇਹਦੀ ਤਿਆਰੀ ਕਰਾਉਣ ਲਈ ਵੀ ਸਾਡੇ ਕੋਲ ਸੰਸਥਾਵਾਂ ਜਿਹੜੀਆਂ ਨੇ ਹੁਣ ਮੌਜੂਦ ਨੇ। ਆਧੁਨਿਕ ਸਮੇਂ ਅੰਦਰ ਕਾਫੀ ਸੁਧਾਰ ਹੋ ਰਿਹਾ। ਤੇ ਜਾਂਦੇ ਜਾਂਦੇ ਸੰਖੇਪ ਵਿੱਚ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਨੌਜਵਾਨ ਜਿਹੜੇ ਇਸ ਖੇਡ ਨਾਲ ਜੁੜਨਾ ਚਾਹੁੰਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਇਸ ਖੇਡ ਦਾ ਜਿਹੜਾ ਭਵਿੱਖ ਆ, ਉਹ ਕਾਫੀ ਰੌਸ਼ਨ ਤੁਹਾਨੂੰ ਨਜ਼ਰ ਆਉਂਦਾ ਹੈ।
ਬਿਲਕੁਲ, ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਹਰ ਨੌਜਵਾਨ ਨੂੰ ਕਿ ਇਹ ਤਾਈਕਵਾਂਡੋ ਕਰੋ, ਸੈਲਫ ਡਿਫੈਂਸ ਆਪਣਾ, ਆਪਣੇ ਆਤਮ ਰੱਖਿਆ ਸਿੱਖੋ, ਉਹ ਨਸ਼ਿਆਂ ਨੂੰ ਛੱਡ ਕੇ ਇਹ ਸਾਈਡ ਵੱਲ ਆਓ, ਸਪੋਰਟਸ ਵੱਲ ਆਓ। ਜਦੋਂ ਤੁਸੀਂ ਤਾਈਕਵਾਂਡੋ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਕਿ ਆਪਾਂ ਕੀ ਚੀਜ਼ ਕਰ ਸਕਦੇ ਹਾਂ। ਆਪ ਨੌਜਵਾਨਾਂ ਨੂੰ ਪਤਾ ਨਹੀਂ ਹੈਗਾ ਕਿ ਤੁਹਾਡੇ ਅੰਦਰ ਕਿੰਨੀ ਸ਼ਕਤੀ ਹੈ, ਕਿੰਨੀ ਪਾਵਰ ਹੈ। ਤੁਸੀਂ ਆਪਣੀ ਪਾਵਰ ਸ਼ਕਤੀ ਨੂੰ ਗੇਮ ਦੇ ਵਿੱਚ ਯੂਟਿਲਾਈਜ਼ ਕਰੋ, ਤੁਹਾਨੂੰ ਖੁਦ ਨੂੰ ਖੁਦ ਪਤਾ ਲੱਗ ਜਾਏਗਾ ਕਿ ਆਪਾਂ ਕੀ ਕਰ ਸਕਦੇ ਹੈਗੇ ਹਾਂ।
ਜੀ।
ਬਿਲਕੁਲ।
ਸੋ ਬਹੁਤ ਸੰਭਾਵਨਾਵਾਂ ਦੇ ਨਾਲ ਭਰਪੂਰ ਹੈ ਇਹ ਖੇਡ ਤਾਈਕਵਾਂਡੋ। ਸਵੈ ਰੱਖਿਆ ਤੋਂ ਸ਼ੁਰੂ ਹੋ ਕੇ ਕਈ ਹੋਰ ਪਹਿਲੂ ਜਿਹੜੇ ਹੈ ਉਹ ਤੁਹਾਨੂੰ ਮੁਹੱਈਆ ਕਰਵਾਉਂਦੀ ਹੈ। ਵਿਸ਼ਾ ਬਹੁਤ ਦਿਲਚਸਪ ਹੈ, ਇਹਦੇ ਬਾਰੇ ਬਹੁਤ ਹੋਰ ਗੱਲਾਂ ਕੀਤੀਆਂ ਜਾ ਸਕਦੀਆਂ ਸੀ, ਪਰ ਅੱਜ ਦੇ ਪ੍ਰੋਗਰਾਮ ਦਾ ਵੇਲਾ ਜਿਹੜਾ ਇੱਥੇ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ। ਸੋ ਬਹੁਤ ਬੇਸ਼ਕੀਮਤੀ ਜਾਣਕਾਰੀ, ਨਵੀਂ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਮਸਕਾਰ।
ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਹੋਰ ਖੇਡ ਬਾਰੇ ਗੱਲ ਕਰਾਂਗੇ ਕਿਸੇ ਹੋਰ ਮਾਹਿਰ ਸ਼ਖਸੀਅਤ ਦੇ ਨਾਲ। ਆਸ ਕਰਦੇ ਹਾਂ ਕਿ ਅੱਜ ਦਾ ਇਹ ਅੰਕ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਲਹਾਲ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ।